ਜਦੋਂ ਵੀ ਕਦੇ ਆਪਣੇ ਦਿਮਾਗ ਦੇ ਵਿੱਚ ਕਿਸੇ ਲੀਡਰ ਦਾ ਅਕਸ ਆਉਂਦਾ ਵਾ, ਤਾਂ ਨਾਲ ਦੀ ਨਾਲ ਹੀ ਦਿਮਾਗ ਦੇ ਵਿੱਚ ਆਉਂਦੇ ਆ ਉਹਨਾਂ ਦੇ ਬਹੁਤ ਵੱਡੇ ਵੱਡੇ ਲੰਬੇ ਗੱਡੀਆਂ ਦੇ ਕਾਫਲੇ ਤੇ ਕੂ ਕੂ ਕਰਦੀਆਂ ਉਹ ਗੱਡੀਆਂ ਜਿਨ੍ਹਾਂ ਦੇ ਉੱਤੇ ਲਾਲ ਜਾਂ ਨੀਲੀਆਂ ਬੱਤੀਆਂ ਲੱਗੀਆਂ ਹੁੰਦੀਆਂ ਨੇ। ਪਰ ਹੁਣ ਇੱਥੇ ਇੱਕ ਯੂਪੀ ਦੇ ਮਿਨਿਸਟਰ ਆ ਜਿਨ੍ਹਾਂ ਨੇ ਪੂਰੀ ਦੀ ਪੂਰੀ ਗੱਲ ਨੂੰ ਹੀ ਪਲਟਤਾ, ਬਿਲਕੁਲ ਉਲਟ ਕਰਤੀ ਕਹਾਣੀ। ਹੁਣ ਇਹ ਮਿਨਿਸਟਰ ਕੌਣ ਨੇ? ਇਹ ਹੈਗੇ ਨੇ ਯੂਪੀ ਦੇ ਸੋਸ਼ਲ ਵੈਲਫੇਅਰ ਮਿਨਿਸਟਰ ਆਸਿਮ ਅਰੁਣ, ਪੁਰਾਣੇ ਆਈਪੀਐਸ ਆਫੀਸਰ ਵੀ ਰਹੇ ਆ। ਹੁਣ ਤੋਂ ਸਿਰਫ ਕੁਝ ਦਿਨ ਪਹਿਲਾਂ ਇਹ ਪਹੁੰਚਦੇ ਨੇ ਵਾਰਾਣਸੀ ਅਨੁਸੂਚਿਤ ਜਾਤੀ ਤੇ ਜਨਜਾਤੀ ਦੇ ਸਵਾਭਿਮਾਨ ਦਿਵਸ ਨੂੰ ਮਨਾਉਣ ਦੇ ਲਈ। ਹੁਣ ਮਿਨਿਸਟਰ ਸਾਹਿਬ ਨੇ ਤਾਂ ਉਹਨਾਂ ਦੇ ਲਈ ਵੀਆਈਪੀ ਗੱਡੀ ਆਉਣੀ ਆ, ਉਹਦੇ ਉੱਤੇ ਲਾਲ ਬੱਤੀ ਲੱਗੀ ਹੋਣੀ ਚਾਹੀਦੀ ਆ। ਤੇ ਜਦੋਂ ਇਹ ਚਿੱਟੇ ਰੰਗ ਦੀ ਟੋਇਟਾ ਇਨੋਵਾ ਉੱਥੇ ਪਹੁੰਚਦੀ ਆ ਤਾਂ ਆਸਿਮ ਅਰੁਣ ਇਹ ਦੇਖਦੇ ਆ ਕਿ ਇਹਦੇ ਉੱਤੇ ਇੱਕ ਨੀਲੀ ਬੱਤੀ ਲੱਗੀ ਹੋਈ ਆ। ਪਰ ਹੁਣ ਗੱਡੀ ਦੇ ਵਿੱਚ ਬੈਠ ਕੇ ਤੇ ਪੂਰੀ ਟੌਰ ਦੇ ਨਾਲ ਨੀਲੀ ਬੱਤੀ ਵਾਲੀ ਗੱਡੀ ਵਿੱਚ ਜਾਣ ਤੋਂ ਪਹਿਲਾਂ ਆਸਿਮ ਅਰੁਣ ਇਹ ਚੈੱਕ ਕਰਦੇ ਆ, ਇਸ ਗੱਡੀ ਨੂੰ ਨੀਲੀ ਬੱਤੀ ਲਾਉਣ ਦੀ ਇਜਾਜ਼ਤ ਹੈ ਵੀ ਆ ਕਿ ਨਹੀਂ ਹੈ। ਉਹੀ ਗੱਲ ਹੁੰਦੀ ਆ, ਇਸ ਗੱਡੀ ਦੇ ਕੋਲੇ ਇਹ ਆਥੋਰਾਈਜੇਸ਼ਨ ਹੈ ਹੀ ਨਹੀਂ ਸੀ। ਤਾਂ ਫਿਰ ਹੁਣ ਆਸਿਮ ਅਰੁਣ ਕੀ ਕਰਦੇ ਆ? ਜਿਹੜਾ ਕੁਛ ਇੰਡੀਆ ਦੇ ਨੜਿਨਵੇਂ ਪੁਆਇੰਟ ਨੌ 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 ਮਿਨਿਸਟਰਾਂ ਨੇ ਨਹੀਂ ਕਰਨਾ ਸੀ, ਫੌਰਨ ਆਸਿਮ ਅਰੁਣ ਵਾਰਾਣਸੀ ਦੇ ਪੁਲਿਸ ਕਮਿਸ਼ਨਰ ਮੋਹਿਤ ਅਗਰਵਾਲ ਨੂੰ ਫੋਨ ਕਰਦੇ ਆ ਤੇ ਨਾਲ ਹੀ ਇੱਕ ਲਿਖਤੀ ਰੂਪ ਦੇ ਵਿੱਚ ਇਸ ਵਹੀਕਲ ਦੇ ਅਗੇਂਸਟ ਸ਼ਿਕਾਇਤ ਕਰਦੇ, ਨਾਲੇ ਉਹਦੀ ਲੱਗੀ ਹੋਈ ਨੀਲੀ ਬੱਤੀ ਦੀ ਫੋਟੋ ਖਿੱਚ ਕੇ ਵੀ ਭੇਜਦੇ ਆ ਤੇ ਅੱਗੇ ਇਹ ਕਹਿੰਦੇ ਕਿ ਇਸ ਗੱਡੀ ਦਾ ਚਲਾਨ ਕੱਟਿਆ ਜਾਵੇ।
मैंने मोहित जी को बताया और साथ में ये प्रमाण भी भेज दिया। मुझे आशा उन्होंने चालान कर दिया।
ਘਟਨਾ ਕੱਲੀ ਦਕੱਲੀ ਆ, ਪਰ ਫਿਰ ਵੀ ਜੇ ਕਿਤੋਂ ਵੀ ਕੋਈ ਛੋਟੀ ਮੋਟੀ ਘਟਨਾ ਵੀ ਇਸ ਤਰ੍ਹਾਂ ਦੀ ਮਿਲਦੀ ਆ, ਆਉਂਦੀ ਆ, ਤਾਂ ਉਹਨੂੰ ਵੀ ਐਪਰੀਸ਼ੀਏਟ ਕਰਨਾ ਚਾਹੀਦਾ। ਅਗਲੀ ਖਬਰ ਆ ਰਹੀ ਆ ਅਮਰੀਕਾ ਦੇ ਐਰੀਜ਼ੋਨਾ ਤੋਂ। ਉੱਥੇ ਹੁੰਦਾ ਕੀ ਆ, ਚਾਰ, ਦਸ ਤੇ ਗਿਆਰਾਂ ਸਾਲ ਦੀਆਂ ਬੱਚੀਆਂ ਨੇ ਜਿਹੜੀਆਂ ਫਿਫਥ ਸਟੈਂਡਰਡ 'ਚ ਪੜ੍ਹਦੀਆਂ ਨੇ। ਹੁਣ ਉਹਨਾਂ ਦੇ ਅਗੇਂਸਟ ਸ਼ਿਕਾਇਤ ਹੁੰਦੀ ਆ। ਸ਼ਿਕਾਇਤ ਕਿਸ ਚੀਜ਼ ਦੀ ਆ? ਉਹਨਾਂ ਨੇ ਕਿਸੇ ਦੁਕਾਨ ਤੋਂ ਕੈਂਡੀਜ਼ ਨਹੀਂ ਚੋਰੀ ਕੀਤੀਆਂ, ਇਸ ਤੋਂ ਥੋੜ੍ਹਾ ਜਿਹਾ ਵੱਡਾ ਕੰਮ ਕੀਤਾ। ਕੀ ਵੱਡਾ ਕੰਮ ਕੀਤਾ? ਆਪਣੀ ਹੀ ਕਲਾਸ ਦੇ ਵਿੱਚ ਪੜ੍ਹਦੇ ਇੱਕ ਮੁੰਡੇ ਨੂੰ ਉਹ ਬਹਿਲਾ ਫੁਸਲਾ ਕੇ ਬਾਥਰੂਮ 'ਚ ਲੈ ਕੇ ਜਾਂਦੀਆਂ ਨੇ, ਉੱਥੇ ਉਹਦੀ ਹੱਤਿਆ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਚਾਕੂ ਮਾਰ ਕੇ, ਤੇ ਉਸ ਤੋਂ ਬਾਅਦ ਤੇ ਆਪਣੇ ਵੱਲੋਂ ਹੀ ਇੱਕ ਲਿਖਤ ਰੂਪ ਦੇ ਵਿੱਚ ਉਹਦਾ ਆਤਮ ਹੱਤਿਆ ਦਾ ਨੋਟ ਬਣਾ ਲੈਂਦੀਆਂ ਨੇ ਤਾਂ ਕਿ ਇਸ ਪੂਰੇ ਦੇ ਪੂਰੇ ਘਟਨਾਕ੍ਰਮ ਨੂੰ ਆਤਮ ਹੱਤਿਆ ਦਰਸਾਇਆ ਜਾ ਸਕੇ। ਇਹ ਚਾਰੇ ਲੜਕੀਆਂ ਦਸ ਤੇ ਗਿਆਰਾਂ ਸਾਲ ਦੀ ਉਮਰ ਦੀਆਂ ਹੁੰਦੀਆਂ ਨੇ। ਜਦੋਂ ਮੈਂ ਦਸ ਸਾਲ ਦਾ ਹੁੰਦਾ ਸੀ ਤਾਂ ਮੋਗਲੀ ਤੇ ਚੰਦਰਕਾਂਤਾ ਦੇਖਦਾ ਹੁੰਦਾ ਸੀ। ਹੁਣ ਜਿਹੜਾ ਸੋਸ਼ਲ ਮੀਡੀਆ ਤੇ ਇੰਟਰਨੈਟ ਆ, ਇਹਨੇ ਅੱਜ ਕੱਲ੍ਹ ਦੇ ਜਵਾਕਾਂ ਨੂੰ ਮੈਨੂੰ ਇਹ ਤਾਂ ਪਤਾ ਨਹੀਂ ਕਿ ਚੰਗੀਆਂ ਚੀਜ਼ਾਂ ਕਿੰਨੀਆਂ ਕੁ ਸਿਖਾਈਆਂ ਕਿ ਨਹੀਂ, ਪਰ ਪੁੱਠੀਆਂ ਚੀਜ਼ਾਂ ਸਾਰੀਆਂ ਸਿਖਾਤੀਆਂ। ਉਸ ਤੋਂ ਅੱਗੇ ਜਦੋਂ ਪੁਲਿਸ ਦੇ ਕੋਲੇ ਕੇਸ ਜਾਂਦਾ, ਪੁਲਿਸ ਵਾਲੇ ਤਫਤੀਸ਼ ਕਰਦੇ ਆ, ਤਾਂ ਉਹਨਾਂ ਨੇ ਇਹ ਦੱਸਿਆ ਕਿ ਇਹਨਾਂ ਚਾਰੇ ਹੀ ਲੜਕੀਆਂ ਨੇ ਇਹਦੀ ਪਲੈਨਿੰਗ ਇੰਨੇ ਕੁ ਜ਼ਿਆਦਾ ਵਧੀਆ ਤਰੀਕੇ 'ਚ ਕੀਤੀ ਤੇ ਸਾਰੀਆਂ ਲੜਕੀਆਂ ਨੂੰ ਅਲੱਗ-ਅਲੱਗ ਇਹਦੇ ਵਿੱਚ ਰੋਲ ਦਿੱਤੇ ਗਏ ਉਸ ਆਪਣੇ ਨਾਲ ਪੜ੍ਹਦੇ ਬੱਚੇ ਨੂੰ ਕਤਲ ਕਰਨ ਲਈ।
ਪਹਿਲੀ ਲੜਕੀ ਦਾ ਰੋਲ ਸੀ ਉਹਨੂੰ ਬਹਿਲਾ ਫੁਸਲਾ ਕੇ ਲੜਕੀਆਂ ਦੇ ਬਾਥਰੂਮ ਤੱਕ ਲੈ ਕੇ ਆਉਣਾ। ਦੂਸਰੀ ਲੜਕੀ ਦਾ ਰੋਲ ਸੀ ਘਰੋਂ ਇੱਕ ਚਾਕੂ ਲੈ ਕੇ ਆਉਣਾ। ਤੀਸਰੀ ਲੜਕੀ ਜਿਹੜੀ ਇਹਨਾਂ ਸਾਰਿਆਂ ਦੀ ਲੀਡਰ ਸੀ, ਉਹਦਾ ਕੰਮ ਸੀ ਅਸਲ ਦੇ ਵਿੱਚ ਇਹਨੂੰ ਕਤਲ ਕਰਨਾ, ਤੇ ਚੌਥੀ ਲੜਕੀ ਦਾ ਕੰਮ ਆ ਬਾਥਰੂਮ ਦੇ ਬਾਹਰ ਖੜ ਕੇ ਆਸੇ-ਪਾਸੇ ਨਿਗਰਾਨੀ ਰੱਖਣੀ। ਇੰਨੀ ਪਲੈਨਿੰਗ ਤਾਂ ਮੈਨੂੰ ਲੱਗਦਾ ਪਹਿਲਗਾਮ ਅਟੈਕ ਵਾਲਿਆਂ ਨੇ ਨਹੀਂ ਕੀਤੀ ਹੋਣੀ ਜਿੰਨਾ ਇੰਨੀ ਚਾਰਾਂ ਨੇ ਕਰ ਲਈ। ਅੱਛਾ, ਹੁਣ ਅੱਗੇ ਕਾਰਨ ਸੁਣੋ। ਕਾਰਨ ਇਹ ਆ, ਇਹ ਲੜਕੀ ਹੈਗੀ ਆ ਗਿਆਰਾਂ ਸਾਲ ਦੀ ਤੇ ਉਸ ਲੜਕੇ ਨੂੰ ਮਾਰਨ ਦਾ ਜਾਂ ਮਾਰਨ ਦੀ ਕੋਸ਼ਿਸ਼ ਕਰਨ ਦਾ, ਵਿੱਚ ਇਹ ਵੀ ਦੱਸ ਦਿੰਨਾ ਕਿ ਇਹ ਲੜਕਾ ਬਚ ਜਾਂਦਾ ਵਾ, ਜਾਨ ਇਹਦੀ ਬਚ ਗਈ ਤੇ ਹੁਣ ਇਹ ਬਿਲਕੁਲ ਠੀਕ ਆ। ਇਹ ਨੌਬਤ ਇੱਥੋਂ ਤੱਕ ਕਿਉਂ ਆਈ? ਕਿਉਂਕਿ ਇਸ ਲੜਕੀ ਨੂੰ ਇਹ ਲੱਗਿਆ ਕਿ ਜਿਹੜਾ ਇਹ ਲੜਕਾ ਵਾ ਇਹ ਉਹਦੇ ਨਾਲ ਚੀਟ ਕਰ ਰਿਹਾ। ਮਤਲਬ ਇਹ ਅਲਾ ਇਹ ਇੱਕ ਅਲੱਗ ਹੀ ਜ਼ੋਨ ਦੇ ਵਿੱਚ ਚੱਲ ਰਿਹਾ। ਦਸ ਤੇ ਗਿਆਰਾਂ ਸਾਲ ਦੇ ਬੱਚੇ ਆ, ਕਦੋਂ ਇੱਕ ਰਿਲੇਸ਼ਨ ਬਣਾਇਆ ਤੇ ਕਦੋਂ ਉਹਦੇ ਵਿੱਚ ਚੀਟ ਕਰਨਾ ਵੀ ਸ਼ੁਰੂ ਕਰਤਾ ਤੇ ਅੱਗੇ ਚੀਟ ਦਾ ਬਦਲਾ ਲੈਣਾ ਵੀ ਸ਼ੁਰੂ ਕਰਤਾ। ਇਹ ਸਾਡੇ ਟਾਈਮ 'ਚ ਦਸ ਸਾਲ ਦੇ ਨਿਆਣੇ ਨੂੰ ਕੋਈ ਘਰੋਂ ਇਕੱਲੇ ਬਿਸਕੁਟ ਲੈਣ ਨਹੀਂ ਤੋਰਦਾ ਹੁੰਦਾ ਸੀ, ਕੋਈ ਚੱਕ ਕੇ ਨਾ ਲੈ ਜੇ ਇਹਨੂੰ। ਤੇ ਇੱਧਰ ਦੇਖੋ, ਹੋਰ ਹੀ ਮੋਡ ਚੱਲ ਰਹੇ ਇਹਨਾਂ ਦੇ। ਬਈ ਪਤਾ ਨਹੀਂ ਤਾਂ ਬੋਇੰਗ ਵਾਲਿਆਂ ਦੇ ਮਾੜੇ ਦਿਨ ਚੱਲ ਰਹੇ ਆ ਜਾਂ ਫਿਰ ਬੋਇੰਗ ਦੇ ਵਿੱਚ ਬੈਠਣ ਵਾਲਿਆਂ ਦੇ ਮਾੜੇ ਦਿਨ ਚੱਲ ਰਹੇ ਆ, ਪਤਾ ਨਹੀਂ ਕੀ ਗੱਲ ਆ।
साला ये दुख काहे खत्म नहीं होता बे?
ਪਰ ਜਦੋਂ ਤੋਂ ਏਅਰ ਇੰਡੀਆ ਦੀ ਉਹ ਫਲਾਈਟ ਕ੍ਰੈਸ਼ ਹੋਈ ਆ, ਉਸ ਤੋਂ ਬਾਅਦ ਪੂਰੀ ਦੁਨੀਆ 'ਚ ਪਤਾ ਹੀ ਨਹੀਂ ਕਿੰਨੇ ਕੁ ਇਨਸੀਡੈਂਟ ਹੋ ਚੁੱਕੇ ਆ ਬੋਇੰਗ ਦੇ ਨਾਲ ਰਿਲੇਟਡ। ਹੁਣ ਇੱਕ ਨਵਾਂ ਆਇਆ ਵਾ, ਬੋਇੰਗ ਵਾਲਿਆਂ ਦਾ ਇੱਕ ਹੋਰ ਜਹਾਜ਼ ਸੀਗਾ ਬੋਇੰਗ ਸੱਤ ਸੌ ਸੱਤਰ। ਕੁਝ ਦਿਨ ਪਹਿਲਾਂ ਇਹ ਚਾਈਨਾ ਦੇ ਸ਼ੰਘਾਈ ਤੋਂ ਜਾ ਰਿਹਾ ਸੀ ਜਾਪਾਨ ਟੋਕੀਓ। ਤੀਹ ਜੂਨ ਨੂੰ ਬੋਇੰਗ ਦਾ ਇਹ ਜਹਾਜ਼ ਚਾਈਨਾ ਦੇ ਸ਼ੰਘਾਈ ਦੇ ਪੁਡੋਂਗ ਏਅਰਪੋਰਟ ਤੋਂ ਉਡਾਨ ਭਰਦਾ ਵਾ ਜਾਪਾਨ ਦੇ ਟੋਕੀਓ ਦੇ ਨਾਰੀਤਾ ਏਅਰਪੋਰਟ ਦੇ ਲਈ। ਜਹਾਜ਼ ਦੇ ਵਿੱਚ ਟੋਟਲ ਇੱਕ ਸੌ ਇਕਾਨਵੇਂ ਮੁਸਾਫਰ ਹੁੰਦੇ ਆ। ਜਹਾਜ਼ ਪੂਰੀ ਆਪਣੀ ਹਾਈਟ ਦੇ ਉੱਪਰ ਪਹੁੰਚਦਾ, ਜਿਹੜੀ ਕਿ ਹੁੰਦੀ ਆ ਛੱਤੀ ਹਜ਼ਾਰ ਫੁੱਟ ਦੀ। ਅਗਲੇ ਸਿਰਫ ਦਸਾਂ ਮਿੰਟਾਂ ਦੇ ਅੰਦਰ ਅੰਦਰ ਜਹਾਜ਼ ਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮ ਹੁੰਦੀ ਆ ਤੇ ਜਹਾਜ਼ ਛੱਤੀ ਹਜ਼ਾਰ ਫੁੱਟ ਦੀ ਉਚਾਈ ਤੋਂ ਕਿੱਥੇ ਆ ਜਾਂਦਾ ਵਾ? ਸਾਢੇ ਦਸ ਹਜ਼ਾਰ ਫੁੱਟ ਦੇ ਉੱਪਰ, ਸਿਰਫ ਦਸਾਂ ਮਿੰਟਾਂ ਦੇ ਵਿੱਚ। ਉਸ ਟਾਈਮ ਦੇ ਉੱਪਰ ਜ਼ਿਆਦਾਤਰ ਯਾਤਰੀ ਸੌਂ ਰਹੇ ਸੀਗੇ। ਜਦੋਂ ਹੀ ਇਸ ਤਰ੍ਹਾਂ ਦੇ ਨਾਲ ਜਹਾਜ਼ ਥੱਲੇ ਨੂੰ ਆਉਣਾ ਸ਼ੁਰੂ ਹੁੰਦਾ, ਇਹਨਾਂ ਸਾਰੇ ਲੋਕਾਂ ਦੀ ਨੀਂਦ ਖੁੱਲ੍ਹਦੀ ਆ ਤੇ ਨਾਲ ਦੀ ਨਾਲ ਹੀ ਇਹਨਾਂ ਨੂੰ ਪਿਛਲੇ ਕੁਝ ਦਿਨਾਂ ਦੇ ਵਿੱਚ ਇੰਨੇ ਸਾਰੇ ਹੋਏ ਇਨਸੀਡੈਂਟ ਯਾਦ ਆਉਣੇ ਸ਼ੁਰੂ ਹੋ ਜਾਂਦੇ ਆ। ਹਾਲਾਂਕਿ ਖੁਸ਼ਕਿਸਮਤੀ ਇਹ ਰਹੀ ਕਿ ਜਹਾਜ਼ ਸੇਫ ਲੈਂਡ ਹੋ ਗਿਆ, ਪਰ ਬਾਅਦ ਦੇ ਵਿੱਚ ਜਹਾਜ਼ ਦੇ ਮੁਸਾਫਰਾਂ ਨੇ ਇਹ ਦੱਸਿਆ ਕਿ ਸਾਡਾ ਉਹ ਜਿਹੜੇ ਦਸ ਮਿੰਟ ਲੰਘੇ ਆ ਉਹ ਬਹੁਤ ਹੀ ਬੁਰੇ ਲੰਘੇ ਆ। ਈਵਨ ਜਦੋਂ ਤੱਕ ਲੈਂਡਿੰਗ ਹੋਈ ਆ, ਕਈ ਯਾਤਰੀਆਂ ਨੇ ਈਵਨ ਇੱਥੋਂ ਤੱਕ ਕਿ ਆਪਣੀਆਂ ਜਿਹੜੀਆਂ ਵਿਲ ਸੀ, ਵਸੀਅਤ ਬਣਾਉਣੀਆਂ ਸ਼ੁਰੂ ਕਰਤੀਆਂ ਤੇ ਨਾਲ ਦੀ ਨਾਲ ਹੀ ਆਪਣੇ ਜਿਹੜੇ ਰਿਲੇਟਿਵ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਜਿਹੜੇ ਆਪਣੇ ਪਾਸਵਰਡ ਨੇ, ਆਪਣੇ ਬੈਂਕ ਅਕਾਊਂਟ ਦੇ, ਕ੍ਰੈਡਿਟ ਕਾਰਡ ਦੇ, ਉਹ ਸਾਰੇ ਦੇ ਸਾਰੇ ਦੱਸਣੇ ਸ਼ੁਰੂ ਕਰਤੇ।
मौत को छू के टक से वापस आ सकता हूँ।
ਹੋ ਸਕਦਾ ਕੁਝ ਲੋਕਾਂ ਨੂੰ ਇਹ ਗੱਲ ਹਾਸੋਹੀਣੀ ਲੱਗੀ ਹੋਵੇ, ਪਰ ਜੇ ਖੁਦ ਆਪਾਂ ਇੱਕ ਮਿੰਟ ਦੇ ਲਈ ਇਹਨਾਂ ਮੁਸਾਫਰਾਂ ਦੀ ਥਾਂ ਦੇ ਉੱਪਰ ਬੈਠ ਕੇ ਸੋਚੀਏ ਤਾਂ ਬਿਲਕੁਲ ਹੀ ਇਹ ਦਸ ਮਿੰਟ ਜਾਂ ਪੂਰੀ ਦੀ ਪੂਰੀ ਫਲਾਈਟ ਇਹਨਾਂ ਮੁਸਾਫਰਾਂ ਦੇ ਲਈ ਇੱਕ ਬਹੁਤ ਹੀ ਜ਼ਿਆਦਾ ਬੁਰੇ ਸੁਪਨੇ ਤੋਂ ਘੱਟ ਨਹੀਂ ਰਹੀ ਹੋਊਗੀ। ਤੇ ਉਸ ਤੋਂ ਬਾਅਦ ਇਸ ਜਹਾਜ਼ ਨੂੰ ਜਾਪਾਨ ਦੇ ਓਸਾਕਾ ਸ਼ਹਿਰ ਦੇ ਕੰਸਾਈ ਏਅਰਪੋਰਟ ਦੇ ਉੱਪਰ ਉਤਾਰਿਆ ਜਾਂਦਾ ਤੇ ਇਸ ਤੋਂ ਬਾਅਦ ਜਿੰਨੇ ਵੀ ਇਹਦੇ ਵਿੱਚ ਯਾਤਰੀ ਬੈਠੇ ਹੁੰਦੇ ਆ, ਏਅਰਲਾਈਨ ਦੇ ਵੱਲੋਂ ਇਹਨਾਂ ਸਾਰਿਆਂ ਨੂੰ ਤਰਾਨਵੇਂ ਤਰਾਨਵੇਂ ਡਾਲਰ ਕੰਪਨਸੇਸ਼ਨ ਤੇ ਇਸੇ ਏਅਰਪੋਰਟ ਦੇ ਨੇੜੇ ਕਿਸੇ ਵੀ ਹੋਟਲ ਦੇ ਵਿੱਚ ਇੱਕ ਰਾਤ ਦੀ ਅਕਮੋਡੇਸ਼ਨ ਫ੍ਰੀ ਦੇ ਵਿੱਚ ਦਿੱਤੀ ਜਾਂਦੀ ਆ। ਪਰ ਬਈ ਜਿਹੜਾ ਉਹ ਐਕਸਪੀਰੀਅੰਸ ਇਹਨਾਂ ਲੋਕਾਂ ਨੂੰ ਰਿਹਾ ਹੋਊਗਾ, ਮੈਨੂੰ ਲੱਗਦਾ ਇਹ ਪੂਰੀ ਜ਼ਿੰਦਗੀ ਇਹਨਾਂ ਦੇ ਜ਼ਿਹਨ ਦੇ ਵਿੱਚ ਰਹੂਗਾ ਅੱਗੇ ਤੋਂ ਜਦੋਂ ਵੀ ਕਦੇ ਇਹ ਕਿਸੇ ਵੀ ਏਅਰਲਾਈਨ ਦੇ ਵਿੱਚ ਸਫ਼ਰ ਕਰਨਗੇ। ਇਹ ਹਾਲਤ ਹੋ ਰਹੀ ਆ ਅੱਜ ਕੱਲ੍ਹ ਬੋਇੰਗ ਦੀ। ਤੁਹਾਨੂੰ ਯਾਦ ਹੋਊਗਾ ਪਿਛਲੀ ਵਾਰੀ ਜਦੋਂ ਦਿੱਲੀ ਦੇ ਵਿੱਚ ਮੁੱਖ ਮੰਤਰੀ ਦੀਆਂ ਵੋਟਾਂ ਪੈਣੀਆਂ ਸੀਗੀਆਂ ਤੇ ਕੇਜਰੀਵਾਲ ਉਦੋਂ ਦਿੱਲੀ ਦੇ ਮੁੱਖ ਮੰਤਰੀ ਹੁੰਦੇ ਸੀ। ਵੋਟਾਂ ਪੈਣ ਤੋਂ ਥੋੜ੍ਹੀ ਕੁ ਦੇਰ ਪਹਿਲਾਂ ਸਪੈਸ਼ਲੀ ਬੀਜੇਪੀ ਵਾਲਿਆਂ ਨੇ ਇੱਕ ਹੋਰ ਬਹੁਤ ਵੱਡਾ ਮੁੱਦਾ ਚੱਕਿਆ ਸੀ, ਉਹ ਸੀਗਾ ਦਿੱਲੀ ਦਾ ਜਿਹੜਾ ਆਫੀਸ਼ੀਅਲ ਰੈਜ਼ੀਡੈਂਸ ਹੈਗਾ ਕਿਹਦਾ, ਮੁੱਖ ਮੰਤਰੀ ਦਾ। ਤੇ ਬਹੁਤ ਜ਼ਿਆਦਾ ਉਹਦੇ ਉੱਤੇ ਰੌਲਾ ਪਾਇਆ ਉਹਨਾਂ ਨੇ ਕਿ ਕਰੋੜਾਂ ਰੁਪਈਏ ਕੇਜਰੀਵਾਲ ਹੋਣਾਂ ਨੇ ਉਹਦੇ ਤੇ ਖਰਚੇ, ਬਹੁਤ ਸਾਰੀਆਂ ਉਹਦੀਆਂ ਰਿਪੋਰਟਸ ਆਈਆਂ ਤੇ ਉਸ ਜਗ੍ਹਾ ਨੂੰ ਸ਼ੀਸ਼ ਮਹਿਲ ਦਾ ਨਾਮ ਦਿੱਤਾ ਗਿਆ। ਹੁਣ ਤੁਸੀਂ ਕਹੋਗੇ ਇੰਨਾ ਸੰਨਾਟਾ ਕਿਉਂ ਹੋ ਗਿਆ? ਸੰਨਾਟਾ ਇਸ ਕਰਕੇ ਹੋ ਗਿਆ ਕਿ ਹੁਣ ਰੋਲ ਬਿਲਕੁਲ ਪਲਟ ਗਏ, ਜਿਹੜਾ ਕਿ ਹਮੇਸ਼ਾ ਇੰਡੀਆ ਦੀ ਰਾਜਨੀਤੀ ਦੇ ਵਿੱਚ ਹੁੰਦਾ ਵਾ ਤੇ ਆਪਸ ਦੇ ਵਿੱਚ ਲੜਦੇ ਰਹਿ ਜਾਂਦੇ ਆ ਇਹਨਾਂ ਪਾਰਟੀਆਂ ਦੇ ਫਾਲੋਅਰ, ਆਪਸ ਦੇ ਵਿੱਚ ਗਾਲੋ ਗਾਲੀ ਹੁੰਦੇ ਰਹਿੰਦੇ ਆ ਸੋਸ਼ਲ ਮੀਡੀਆ ਦੇ ਉੱਤੇ। ਉਹੀ ਬੀਜੇਪੀ ਪਾਰਟੀ ਜਿਹੜੀ ਕੇਜਰੀਵਾਲ ਦੇ ਇਸ ਆਫੀਸ਼ੀਅਲ ਰੈਜ਼ੀਡੈਂਸ ਨੂੰ ਸ਼ੀਸ਼ ਮਹਿਲ ਦਾ ਨਾਮ ਦੇ ਰਹੀ ਸੀ, ਹੁਣ ਆਪਾਂ ਚੱਲਦੇ ਆ ਉਹਨਾਂ ਵੱਲ। ਬੀਜੇਪੀ ਦੀ ਸਰਕਾਰ ਬਣਦੀ ਆ ਤੇ ਦਿੱਲੀ ਦੇ ਹੁਣ ਦੇ ਚੀਫ ਮਿਨਿਸਟਰ ਰੇਖਾ ਗੁਪਤਾ, ਉਹੀ ਰੇਖਾ ਗੁਪਤਾ ਜਿਹੜੇ ਕੇਜਰੀਵਾਲ ਦੇ ਉੱਪਰ ਬਲੇਮ ਲਾ ਰਹੇ ਸੀ, ਤੇ ਹੁਣ ਦੂਸਰੇ ਪਾਸੇ ਉਹੀ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਉਹ ਸ਼ੀਸ਼ ਮਹਿਲ ਖੜਾ ਕੀਤਾ, ਸਿਰਫ ਰੋਲ ਰਿਵਰਸ ਹੋਏ।
ये सारे मिलके हमको पागल बना रहे हैं।
ਤਾਂ ਹੁਣ ਆਪਾਂ ਚੱਲਦੇ ਹਾਂ ਹੁਣ ਦੇ ਰੇਖਾ ਗੁਪਤਾ ਦੇ ਸ਼ੀਸ਼ ਮਹਿਲ ਵੱਲ। ਤਾਂ ਹੁਣ ਇੱਕ ਰਿਪੋਰਟ ਨਿਕਲ ਕੇ ਸਾਹਮਣੇ ਆਈ ਆ ਕਿ ਰੇਖਾ ਗੁਪਤਾ ਹੋਣਾਂ ਨੇ ਜਿਹੜਾ ਉਹਨਾਂ ਨੂੰ ਆਪਣਾ ਇੱਕ ਰੈਜ਼ੀਡੈਂਸ ਮਿਲਿਆ, ਉਸ ਸ਼ੀਸ਼ ਮਹਿਲ ਵਿੱਚ ਨਹੀਂ ਗਏ, ਕਹਿੰਦੇ ਕਿ ਇਹ ਕਰਪਸ਼ਨ ਦਾ ਘਰ ਆ, ਮੈਂ ਉੱਥੇ ਨਹੀਂ ਰਹਿਣਾ। ਤਾਂ ਉਹਨਾਂ ਨੇ ਇੱਕ ਨਵਾਂ ਘਰ ਲਿਆ, ਪਰ ਉੱਥੇ ਵੀ ਉਹਨਾਂ ਨੇ ਨਵੀਂ ਇੱਕ ਰੈਨੋਵੇਸ਼ਨ ਕੀਤੀ ਆ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਉਹਦੇ ਵਿੱਚ ਉਹਨਾਂ ਨੇ ਕੀ ਕੀ ਕੀਤਾ ਵਾ। ਚੌਦਾਂ ਏਅਰ ਕੰਡੀਸ਼ਨਰ ਲਾਏ ਆ, ਦਸ ਐਲ ਈ ਡੀ ਫਲੱਡ ਲਾਈਟਸ ਲਾਈਆਂ ਨੇ, ਤਿੰਨ ਲਾਰਜ ਚੈਂਡਲੀਅਰਸ, ਸ਼ਾਇਦ ਉਹਨਾਂ ਨੂੰ ਬੋਲਦੇ ਆ ਜਿਹੜੇ ਬਹੁਤ ਵੱਡੇ ਵੱਡੇ ਝੂਮਰ ਲੱਗੇ ਹੁੰਦੇ ਆ, ਉਹ ਲਾਏ ਆ, ਵੈਲ ਮਾਊਂਟਡ ਇਲੂਮੀਨੇਸ਼ਨ ਫਿਕਸਚਰਸ ਲਾਏ ਆ, ਇਲੈਕਟ੍ਰਿਕ ਚਿਮਨੀ ਆ, ਅੱਸੀ ਇਲੈਕਟ੍ਰੀਕਲ ਪੁਆਇੰਟਸ ਨੇ ਜਿਨ੍ਹਾਂ ਦੀ ਦੁਬਾਰਾ ਰੀਵਾਇਰਿੰਗ ਹੋਊਗੀ, ਤੇਈ ਐਨਰਜੀ ਐਫੀਸ਼ੀਐਂਟ ਸੀਲਿੰਗ ਫੈਨਸ ਲੱਗੇ ਆ, ਸੋਲਾਂ ਕੰਧਾਂ ਦੇ ਉੱਪਰ ਲੱਗਣ ਵਾਲੇ ਪੱਖੇ ਲੱਗੇ ਆ, ਚੌਵੀ ਦੋ ਟਨ ਦੇ ਏਸੀ ਲੱਗੇ ਆ, ਇੱਕ ਸੌ ਪੰਦਰਾਂ ਬਹੁਤ ਹੀ ਜ਼ਿਆਦਾ ਸੋਹਣੇ ਲੈਂਪ ਲੱਗੇ ਆ ਜਿਨ੍ਹਾਂ ਦੇ ਉੱਤੇ ਬਰਾਸ ਦਾ ਕੰਮ ਕੀਤਾ ਹੋਇਆ, ਦੋ ਬਹੁਤ ਹੀ ਜ਼ਿਆਦਾ ਮਹਿੰਗੇ ਹੋਰ ਛੋਟੇ ਝੂਮਰ ਲੱਗੇ ਆ, ਇੱਕ ਵੀਹ ਲੀਟਰ ਦਾ ਮਾਈਕ੍ਰੋਵੇਵ ਆ, ਇੱਕ ਟੋਸਟ ਗ੍ਰਿਲ ਆ ਜਿਹਦੇ 'ਚ ਐਲ ਸੀ ਡੀ ਡਿਸਪਲੇ ਆ, ਇੱਕ ਵਾਟਰ ਪਿਉਰੀਫਾਈ ਆ, ਇੱਕ ਇਲੈਕਟ੍ਰਿਕ ਚਿਮਨੀ ਆ, ਛੇ ਗੀਜ਼ਰ ਨੇ, ਡਿਸ਼ ਵਾਸ਼ਰ ਆ, ਵਾਸ਼ਿੰਗ ਮਸ਼ੀਨ ਆ, ਪੰਜਾਹ ਲੀਟਰ ਪਰ ਆਰ ਕਪੈਸਿਟੀ ਦਾ ਆਰ ਓ ਪਲਾਂਟ ਆ, ਪੰਜ four K ultra H D smart L E D T V ਨੇ, ਚਾਰ ਪਚਵੰਜਾ ਇੰਚ ਦੇ ਅੱਡ ਟੀਵੀ ਨੇ, ਇੱਕ ਪੈਂਹਠ ਇੰਚ ਦਾ ਟੀਵੀ ਆ। ਯਾਰ ਬੰਦੇ ਇੱਕ ਨੇ ਰਹਿਣਾ ਵਾ, ਇੰਨੇ ਗੀਜ਼ਰ, ਇੰਨੇ ਟੀਵੀ। ਤੁਸੀਂ ਮੈਨੂੰ ਜ਼ਰੂਰ ਚੈੱਕ ਕਰਕੇ ਦੱਸਿਓ ਕਿ ਕੋਈ ਇੱਕ ਬੰਦਾ ਇੱਕ ਟਾਈਮ ਇੰਨੇ ਟੀਵੀ ਦੇਖ ਸਕਦਾ? ਜ਼ਰੂਰ ਮੈਨੂੰ ਦੱਸਿਓ ਕਮੈਂਟ ਕਰਕੇ। ਚੌਦਾਂ ਸੀਸੀਟੀਵੀ ਕੈਮਰੇ ਨੇ। ਹੁਣ ਇੱਥੇ ਇਸ ਤੋਂ ਪਹਿਲਾਂ ਕਿ ਤੁਸੀਂ ਮੈਨੂੰ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨਾਲ ਜੋੜੋ, ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦਾ, ਮੇਰਾ ਕਿਸੇ ਪਾਰਟੀ ਪੂਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ, ਚਾਹੇ ਆਮ ਆਦਮੀ, ਚਾਹੇ ਅਕਾਲੀ, ਚਾਹੇ ਕਾਂਗਰਸ, ਚਾਹੇ ਬੀਜੇਪੀ, ਚਾਹੇ ਸਮਾਜਵਾਦੀ, ਚਾਹੇ ਕਿਹੜੇ ਵੀ ਵਾਦੀ। ਕੋਈ ਵੀ ਜਿਹੜਾ ਕੋਈ ਚੰਗਾ ਕੰਮ ਕਰ ਦਊਗਾ, ਉਹ ਬਹੁਤ ਵਧੀਆ ਗੱਲ ਆ, ਸ਼ਾਬਾਸ਼ ਏ ਆ ਭਾਈ ਤੇਰੇ। ਤੇ ਜੇ ਕੋਈ ਲੁੱਟੂਗਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹਨੂੰ ਇਸੇ ਤਰ੍ਹਾਂ ਹੀ ਬੋਲਿਆ ਜਾਣਾ ਚਾਹੀਦਾ ਵਾ, ਚਾਹੇ ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਹੋਵੇ। ਪਰ ਇਹ ਖਬਰ ਹੈਗੀ ਆ ਪੂਰੀ ਤਰ੍ਹਾਂ ਨਾਲ ਇੰਡੀਆ ਦੀ ਰਾਜਨੀਤੀ ਨੂੰ ਦਰਸਾਉਂਦੀ ਹੋਈ, ਜਿੱਥੇ ਕਿ ਜਿਹੜੇ ਅੰਧ ਭਗਤ ਹੁੰਦੇ ਆ ਜਾਂ ਪਾਰਟੀਆਂ ਦੇ ਵਰਕਰ ਹੁੰਦੇ ਆ, ਉਹ ਇੱਕ ਦੂਸਰੇ ਨੂੰ ਗਾਲਾਂ ਕੱਢਦੇ ਰਹਿ ਜਾਂਦੇ ਆ ਤੇ ਲੀਡਰਾਂ ਦੇ ਰੋਲ ਬਸ ਚੇਂਜ ਹੋ ਜਾਂਦੇ ਆ।
शाबाश बेटा, बहुत बढ़िया।
ਇੱਕ ਕੰਪਨੀ ਆ ਟੈਲੀਗ੍ਰਾਮ ਕਰਕੇ, ਉਹ ਇਸ ਟਾਈਮ ਦੁਨੀਆ ਦੀ ਸਭ ਤੋਂ ਜ਼ਿਆਦਾ ਪਪੂਲਰ ਕੰਪਨੀਆਂ ਦੇ ਵਿੱਚੋਂ ਇੱਕ ਆ। ਕਾਹਦੇ ਲਈ? ਮੈਸੇਜਸ ਇੱਧਰ ਉੱਧਰ ਭੇਜਣ ਦੇ ਲਈ। ਟੋਟਲ ਉਹਦੇ ਪੂਰੀ ਦੁਨੀਆ ਦੇ ਵਿੱਚ ਇੱਕ ਬਿਲੀਅਨ ਤੋਂ ਵੀ ਜ਼ਿਆਦਾ ਯੂਜ਼ਰ ਨੇ, ਮਤਲਬ ਕਿ ਇੱਕ ਕਰੋੜ ਤੋਂ ਵੀ ਜ਼ਿਆਦਾ। ਤੇ ਜਿਹੜੇ ਬੰਦੇ ਨੇ ਇਹ ਕੰਪਨੀ ਸ਼ੁਰੂ ਕੀਤੀ ਆ, ਜਿਹੜਾ ਬੰਦਾ ਇਹਦਾ ਸੀਈਓ ਆ, ਉਹਦਾ ਨਾਮ ਹੈ ਪਾਵੇਲ ਦੁਰੋਵ। ਪਾਵੇਲ ਦੁਰੋਵ ਨੇ ਹੁਣੇ ਪਿੱਛੇ ਜੇ ਇੱਕ ਅਨਾਉਂਸਮੈਂਟ ਕੀਤੀ ਆ। ਬਹੁਤ ਜਵਾਨ ਮੁੰਡਾ ਵਾ, ਇੰਨਾ ਕੋਈ ਬਹੁਤ ਵੱਡੀ ਉਮਰ ਦਾ ਮੁੰਡਾ ਨਹੀਂ ਹੈ। ਉਹਦੀ ਟੋਟਲ ਵੈਲਥ ਹੈਗੀ ਆ ਤੇਰਾਂ ਪੁਆਇੰਟ ਨੌਂ ਬਿਲੀਅਨ ਡਾਲਰ। ਕੈਲਕੂਲੇਟਰ ਚੱਕਿਓ, ਡਾਲਰ ਨੂੰ ਰੁਪਈਏ 'ਚ ਕਨਵਰਟ ਕਰਿਓ, ਬਿਲੀਅਨ ਨੂੰ ਰੁਪਈਆਂ 'ਚ ਕਨਵਰਟ ਕਰਿਓ ਤੇ ਜਰਾ ਕੁ ਦੇਖਿਓ ਕਿੰਨੀਆਂ ਜ਼ੀਰੋਆਂ ਲੱਗਦੀਆਂ ਨੇ। ਪਰ ਹੁਣ ਅੱਗੇ ਚੱਲਦੇ ਹਾਂ। ਪਾਵੇਲ ਦੁਰੋਵ ਨੇ ਪਿੱਛੇ ਜੇ ਇਹ ਕਿਹਾ ਕਿ ਮੈਂ ਆਪਣੀ ਪੂਰੀ ਦੀ ਪੂਰੀ ਵੈਲਥ ਜਿਹੜੀ ਹੈਗੀ ਆ ਤੇਰਾਂ ਪੁਆਇੰਟ ਨੌਂ ਬਿਲੀਅਨ ਡਾਲਰ ਆਪਣੇ ਬੱਚਿਆਂ ਦੇ ਵਿੱਚ ਪੂਰੀ ਇਕੁਅਲੀ ਡਿਸਟ੍ਰੀਬਿਊਟ ਕਰਨ ਜਾ ਰਿਹਾ ਵਾਂ। ਇੱਥੋਂ ਤੱਕ ਤੁਹਾਨੂੰ ਗੱਲ ਸਮਝ ਲੱਗ ਗਈ? ਸੌਖੀ ਗੱਲ ਸੀ ਤੇ ਤੁਸੀਂ ਪੂਰੀ ਤਰ੍ਹਾਂ ਦੇ ਨਾਲ ਸਮਝ ਗਏ? ਨਹੀਂ, ਤੁਸੀਂ ਕੁਝ ਨਹੀਂ ਸਮਝੇ,
तू समझा? हाँ। नहीं, तू समझा नहीं।
ਕਿਉਂਕਿ ਅਸਲੀ ਕਹਾਣੀ ਇੱਥੋਂ ਸ਼ੁਰੂ ਹੋਣੀ ਹੈ। ਤੁਹਾਨੂੰ ਹਾਲੇ ਬੱਚਿਆਂ ਦੀ ਗਿਣਤੀ ਪਤਾ ਹੀ ਨਹੀਂ। ਜਦੋਂ ਤੁਸੀਂ ਕਦੇ ਮਹਾਭਾਰਤ ਦੇਖੀ ਹੋਊਗੀ ਤਾਂ ਤੁਹਾਨੂੰ ਲੱਗਿਆ ਹੋਊ ਕਿ ਇਹ ਸਿਰਫ ਪਰੀ ਕਥਾਵਾਂ ਦੀ ਗੱਲ ਹੈਗੀ ਆ ਕਿ ਕੌਰਵਾਂ ਦੇ ਧ੍ਰਿਤਰਾਸ਼ਟਰ ਤੇ ਗੰਧਾਰੀ ਦੇ ਸੌ ਬੱਚੇ ਆ, ਇਹ ਸਿਰਫ ਕਹਾਣੀਆਂ ਦੇ ਵਿੱਚ ਹੋ ਸਕਦਾ। ਪਾਵੇਲ ਦੁਰੋਵ ਨੇ ਧ੍ਰਿਤਰਾਸ਼ਟਰ ਤੇ ਗੰਧਾਰੀ ਦਾ ਰਿਕਾਰਡ ਤੋੜਿਆ ਪੂਰੇ ਛੇ ਬੱਚਿਆਂ ਦੇ ਨਾਲ, ਕਿਉਂਕਿ ਪਾਵਲ ਦੁਰੋਵ ਦੇ ਟੋਟਲ ਕਿੰਨੇ ਬੱਚੇ ਨੇ? ਇੱਕ ਸੌ ਛੇ। ਹੁਣ ਤੁਸੀਂ ਕਹੋਗੇ ਇੱਕ ਸੌ ਛੇ ਬੱਚੇ ਉਹਦੇ ਕਿਵੇਂ ਹੋ ਸਕਦੇ ਆ? ਮੈਂ ਤੁਹਾਨੂੰ ਸਮਝਾਉਣਾ, ਇਸੇ ਕਰਕੇ ਤਾਂ ਮੈਂ ਇੱਥੇ ਬੈਠਾ। ਪਾਵੇਲ ਦੁਰੋਵ ਦੀਆਂ ਅਲੱਗ-ਅਲੱਗ ਟਾਈਮ ਦੇ ਉੱਪਰ ਅਲੱਗ-ਅਲੱਗ ਤਿੰਨ ਗਰਲਫ੍ਰੈਂਡਸ ਰਹੀਆਂ ਨੇ। ਇਹਨਾਂ ਤਿੰਨਾਂ ਦੇ ਨਾਲ ਜਿਹੜੇ ਉਹਦੇ ਰਿਲੇਸ਼ਨ ਬਣੇ, ਉਹਦੇ ਤੋਂ ਪਾਵੇਲ ਦੇ ਛੇ ਬੱਚੇ ਪੈਦਾ ਹੁੰਦੇ ਆ। ਕੰਮ ਸੌਖਾ, ਕਹਾਣੀ ਸੌਖੀ, ਹਾਲੇ ਤੱਕ ਸਾਰੀ ਸਮਝ ਆਪਾਂ ਨੂੰ ਲੱਗ ਗਈ। ਹੁਣ ਗੱਲ ਬਚੀ ਆ ਬਾਕੀ ਦੇ ਸੌ ਬੱਚਿਆਂ ਦੀ, ਇਹ ਬੱਚੇ ਕਿੱਥੋਂ ਆਏ?
ਹੋ ਸਕਦਾ ਤੁਸੀਂ ਕਹੋ ਜਿਵੇਂ ਕੌਰਵ ਤੇ ਪਾਂਡਵਾਂ ਦਾ ਜਨਮ ਹੋਇਆ ਕਿ ਦੇਵਤਿਆਂ ਦੀ ਆਰਾਧਨਾ ਕੀਤੀ ਗਈ, ਫਿਰ ਦੇਵਤੇ ਧਰਤੀ ਦੇ ਉੱਤੇ ਆਏ, ਉਹਨਾਂ ਨੇ ਵਰ ਦਿੱਤਾ, ਉਹ ਸਾਰਾ ਕੁਝ। ਨਹੀਂ, ਸਾਇੰਸ ਐਂਡ ਟੈਕਨੋਲੋਜੀ। ਪਾਵੇਲ ਦੁਰੋਵ ਇੱਕ ਬਹੁਤ ਹੀ ਜ਼ਿਆਦਾ ਅਤਰੰਗੀ ਪਰਸਨੈਲਿਟੀ ਦਾ ਮਾਲਕ ਵੀ ਹੈਗਾ। ਉਹ ਬਹੁਤ ਅਜੀਬ ਤਰ੍ਹਾਂ ਦੀਆਂ ਹਰਕਤਾਂ ਜਾਂ ਕਹਿ ਲਓ ਕੰਮ ਕਰਦਾ ਰਹਿੰਦਾ। ਉਹਨਾਂ ਦੇ ਵਿੱਚੋਂ ਇੱਕ ਹੈਗਾ ਸਪਰਮ ਡੋਨੇਸ਼ਨ। ਪਾਵੇਲ ਦੁਰੋਵ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜਾ ਆਪਣਾ ਵੀਰਜ ਆ ਉਹਨੂੰ ਡੋਨੇਟ ਕੀਤਾ। ਬਾਹਰਲੇ ਕੰਟਰੀਜ਼ ਦੇ ਵਿੱਚ ਇੱਕ ਆਮ ਪ੍ਰੈਕਟਿਸ ਆ, ਇੰਡੀਆ ਦੇ ਵਿੱਚ ਵੀ ਇਹਦੇ ਉੱਪਰ ਇੱਕ ਫਿਲਮ ਬਣੀ ਹੋਈ ਆ, ਮੇਰੇ ਖਿਆਲ ਜਿਹਦਾ ਨਾਮ ਹੈਗਾ ਵਿੱਕੀ ਡੋਨਰ, ਸ਼ਾਇਦ ਤੁਸੀਂ ਉਹ ਫਿਲਮ ਦੇਖੀ ਹੋਊਗੀ। ਉਸੇ ਤਰ੍ਹਾਂ ਹੀ ਪਾਵੇਲ ਵੀ ਇਹ ਚੀਜ਼ ਕਰਦਾ ਵਾ ਤੇ ਉਹਦੇ ਵੀਰਜ ਤੋਂ ਸੌ ਅਲੱਗ-ਅਲੱਗ ਔਰਤਾਂ ਮਾਂ ਬਣਦੀਆਂ ਨੇ, ਉਹਨਾਂ ਦੇ ਘਰ ਸੰਤਾਨ ਪੈਦਾ ਹੁੰਦੀ ਆ। ਪਰ ਹੁਣ ਟੈਕਨੀਕਲੀ ਚੀਜ਼ ਕੀ ਆ, ਪਾਵੇਲ ਦੁਰੋਵ ਚਾਹੇ ਇਹਨਾਂ ਦਾ ਨਾ ਤਾਂ ਪਤੀ ਆ ਨਾ ਇਹਨਾਂ ਦਾ ਬॉयਫ੍ਰੈਂਡ ਆ, ਤੇ ਮੋਸਟ ਲਾਈਕਲੀ ਇਹਨਾਂ ਚੋਂ ਕਿਸੇ ਵੀ ਔਰਤ ਨੂੰ ਨਹੀਂ ਜਾਣਦਾ, ਨਾ ਉਹਨਾਂ ਨੂੰ ਕਦੇ ਮਿਲਿਆ ਵਾ। ਪਰ ਜਿਹੜੇ ਵੀ ਇਹਨਾਂ ਔਰਤਾਂ ਦੇ ਬੱਚੇ ਪੈਦਾ ਹੋਏ ਉਹਨਾਂ ਦੀ ਕੁੱਖ ਚੋਂ ਬਾਇਓਲੋਜੀਕਲੀ ਉਹਨਾਂ ਸਾਰਿਆਂ ਦਾ ਪਿਤਾ ਕੌਣ ਆ? ਪਾਵੇਲ ਦੁਰੋਵ। ਉਹੀ ਉਹਨਾਂ ਦੇ ਜੀਨਸ ਰਹਿਣਗੇ, ਉਹੀ ਖੂਨ ਰਹੂਗਾ। ਤਾਂ ਇਸੇ ਕਰਕੇ ਪਾਵੇਲ ਦੁਰੋਵ ਨੇ ਇਹ ਕਿਹਾ ਕਿ ਚਾਹੇ ਉਹ ਛੇ ਬੱਚਿਆਂ ਨੂੰ ਹੀ ਮੈਂ ਜਾਣਦਾ, ਪਰ ਅਸਲ ਦੇ ਵਿੱਚ ਤਾਂ ਮੇਰੇ ਇੱਕ ਸੌ ਛੇ ਬੱਚੇ ਆ, ਕਿਉਂਕਿ ਜਿਹੜਾ ਮੇਰਾ ਆਪਣਾ ਖੂਨ ਆ, ਮੇਰੇ ਆਪਣੇ ਜੀਨਸ ਨੇ, ਉਹ ਛੇਆਂ 'ਚ ਨਹੀਂ ਬਲਕਿ ਇੱਕ ਸੌ ਛੇ ਬੱਚਿਆਂ ਦੇ ਵਿੱਚ ਨੇ। ਇਸੇ ਕਰਕੇ ਜਿਹੜੀ ਮੇਰੀ ਵੈਲਥ ਆ ਉਹ ਛੇ ਬੱਚਿਆਂ 'ਚ ਨਹੀਂ ਬਲਕਿ ਇੱਕ ਸੌ ਛੇ ਬੱਚਿਆਂ ਦੇ ਵਿੱਚ ਇਕੁਅਲੀ ਵੰਡੀ ਜਾਊਗੀ। ਅਗਲੀ ਚੀਜ਼ ਉਹਨੇ ਇਹ ਲਿਖੀ ਆਪਣੀ ਵਿਲ ਦੇ ਵਿੱਚ ਕਿ ਹੁਣ ਮੈਂ ਤੁਹਾਨੂੰ ਹਾਲੇ ਤੱਕ ਦੀ ਆਪਣੀ ਕਮਾਈ ਦੇਤੀ ਤੇਰਾਂ ਪੁਆਇੰਟ ਨੌ ਬਿਲੀਅਨ ਡਾਲਰ, ਹੁਣ ਤੁਸੀਂ ਮੇਰੇ ਵੱਲ ਝਾਕਣਾ ਵੀ ਨਹੀਂ। ਅੱਗੇ ਉਹ ਵਿਲ ਦੇ ਵਿੱਚ ਇਹ ਲਿਖਦਾ ਕਿ ਅਗਲੇ ਤੀਹ ਸਾਲਾਂ ਦੇ ਵਿੱਚ ਮੈਂ ਜੋ ਵੀ ਕਮਾਊਂਗਾ ਉਹਦੇ ਉੱਤੇ ਸਿਰਫ ਮੇਰਾ ਹੱਕ ਹੋਊਗਾ, ਹੋਰ ਕਿਸੇ ਦਾ ਹੱਕ ਨਹੀਂ ਹੋਊਗਾ। ਮਤਲਬ ਬੰਦੇ ਨੂੰ ਇੰਨਾ ਕੌਨਫੀਡੈਂਸ ਆ ਆਪਣੇ ਆਪ ਤੇ। ਛੋਟੀ ਉਮਰ ਦੇ ਵਿੱਚ ਹੀ ਇੱਕ ਸੌ ਛੇ ਬੱਚਿਆਂ ਦਾ ਪਿਤਾ ਬਣ ਗਿਆ, ਤੇਰਾਂ ਪੁਆਇੰਟ ਨੌ ਬਿਲੀਅਨ ਡਾਲਰ ਕਮਾ ਚੁੱਕਿਆ, ਦੁਨੀਆ ਦੀ ਇੱਕ ਇੰਨੀ ਵੱਡੀ ਕੰਪਨੀ ਖੜੀ ਕਰਤੀ ਤੇ ਨਾਲ ਦੀ ਨਾਲ ਹੀ ਦੁਰਯੋਧਨ ਦੇ ਪੇਰੈਂਟਸ ਨੂੰ ਵੀ ਹਰਾ ਗਿਆ ਬਿਨਾਂ ਦੁਰਯੋਧਨ ਤੋਂ ਡਰੇ। ਤੇ ਇੱਥੇ ਮੈਨੂੰ ਅਮਿਤਾਭ ਬੱਚਨ ਦਾ ਇੱਕ ਡਾਇਲੋਗ ਯਾਦ ਆਉਂਦਾ ਜਿੱਥੇ ਉਹ ਕਹਿੰਦੇ ਆ ਕਿ ਮੂਛੇ ਹੋਂ ਤਾਂ ਨੱਥੂ ਲਾਲ ਜੀ ਜੈਸੀ ਹੋਂ ਵਰਨਾ ਨਾ ਹੋ।
मूछें हो तो नत्थूलाल जी जैसी हो, वरना ना।
ਤਾਂ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਕੌਨਫੀਡੈਂਸ ਹੋ ਤਾਂ ਪਾਵੇਲ ਦੁਰੋਵ ਜੈਸਾ ਹੋ ਵਰਨਾ ਨਾ ਹੋ। ਤੁਹਾਡੇ ਵਿੱਚੋਂ ਬਹੁਤ ਸਾਰੇ ਦੋਸਤਾਂ ਨੇ ਛੋਟੇ ਹੁੰਦੇ ਇੱਕ ਕਹਾਣੀ ਸੁਣੀ ਹੋਣੀ ਆ ਜਿਹਦੇ ਵਿੱਚ ਉਹ ਕਹਿੰਦੇ ਆ ਕਿ ਇੱਕ ਰਾਜੇ ਦਾ ਮਹਿਲ ਹੁੰਦਾ, ਇੱਕ ਬੰਦਾ ਡੇਲੀ ਉਹਦੇ ਮਹਿਲ ਦੇ ਕੋਲੋਂ ਦੀ ਲੰਘਦਾ ਤੇ ਹਮੇਸ਼ਾ ਉੱਚੀ ਉੱਚੀ ਇਹ ਕਹਿੰਦਾ ਕਿ ਰੱਬ ਜੋ ਕਰਦਾ ਚੰਗਾ ਹੀ ਕਰਦਾ। ਉਸ ਤੋਂ ਬਾਅਦ ਉਹ ਰਾਜੇ ਦੀ ਉਂਗਲੀ ਕੱਟੀ ਜਾਂਦੀ ਆ ਤੇ ਫਿਰ ਉਹ ਉਸ ਬੰਦੇ ਨੂੰ ਪੁੱਛਦਾ ਕਿ ਕੀ ਹੁਣ ਰੱਬ ਨੇ ਚੰਗਾ ਕੀਤਾ ਜਾਂ ਨਹੀਂ। ਮਤਲਬ ਇਸ ਇਸ ਤਰ੍ਹਾਂ ਦੀ ਉਹ ਕਹਾਣੀ ਸੀ। ਬਿਲਕੁਲ ਇਹੀ ਕਹਾਣੀ ਕਿ ਜਦੋਂ ਉਂਗਲੀ ਕੱਟੀ ਗਈ ਤਾਂ ਕਿਸੇ ਬੰਦੇ ਦੀ ਉਹਦੇ ਨਾਲ ਜਾਨ ਬਚ ਜਾਂਦੀ ਆ। ਆਪਣੀ ਹੈਗੀ ਆ ਅਗਲੀ news ਬਿਲਕੁਲ ਇਸ ਤਰ੍ਹਾਂ ਦੀ। ਯੂਪੀ ਦੇ ਨੋਇਡਾ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੀ ਗੱਲ ਆ, ਇੱਕ ਸੱਤ ਸਾਲ ਦਾ ਬੱਚਾ ਘਰੋਂ ਸਕੂਲ ਜਾਂਦਾ ਪਰ ਸਕੂਲ ਤੋਂ ਵਾਪਸ ਘਰੇ ਨਹੀਂ ਆਉਂਦਾ। ਉਹਦੀ ਗੁੰਮਸ਼ੁਦਾ ਦੀ ਰਿਪੋਰਟ ਲਿਖਵਾਈ ਜਾਂਦੀ ਆ, ਪਰਿਵਾਰ ਦੇ ਮੈਂਬਰ, ਮਾਂ-ਬਾਪ ਪੁਲਿਸ ਕੋਲੇ ਬਹੁਤ ਸਾਰੇ ਚੱਕਰ ਮਾਰਦੇ ਆ ਪਰ ਉਸ ਬੱਚੇ ਦਾ ਕਦੇ ਕੁਝ ਪਤਾ ਨਹੀਂ ਲੱਗਦਾ। ਵੀਹ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਇਸ ਰਿਪੋਰਟ ਨੂੰ ਹਮੇਸ਼ਾ ਦੇ ਲਈ ਬੰਦ ਕੀਤਾ ਜਾਂਦਾ। ਰਿਪੋਰਟ ਬੰਦ ਹੋਣ ਦੇ ਨਾਲ ਹੀ ਮਾਂ-ਬਾਪ ਦੀਆਂ ਜਿਹੜੀਆਂ ਆਪਣੇ ਬੱਚੇ ਨੂੰ ਮਿਲਣ ਦੀਆਂ ਉਮੀਦਾਂ ਸੀਗੀਆਂ, ਉਹ ਸਾਰੀਆਂ ਖਤਮ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਆਉਂਦਾ ਅਠਾਈ ਮਈ ਦੋ ਹਜ਼ਾਰ ਪੱਚੀ ਦਾ ਦਿਨ। ਪੁਲਿਸ ਵਾਲੇ ਇੱਕ ਹੋਰ ਕੇਸ ਦੇ ਉੱਪਰ ਕੰਮ ਕਰ ਰਹੇ ਆ, ਜਿਹਦੇ ਵਿੱਚ ਇੱਕ ਛੇ ਸਾਲ ਦੇ ਬੱਚੇ ਨੂੰ ਕਿਸੇ ਨੇ ਕਿਡਨੈਪ ਕਰ ਲਿਆ। ਜਦੋਂ ਪੁਲਿਸ ਵਾਲੇ ਸੀਸੀਟੀਵੀ ਕੈਮਰਾ ਦੇਖਦੇ ਆ ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਬੰਦਾ ਕਲੀਅਰਲੀ ਦਿਖਦਾ, ਉਸ ਬੱਚੇ ਨੂੰ ਚੱਕ ਕੇ ਉੱਥੋਂ ਲੈ ਕੇ ਜਾਂਦਾ ਹੋਇਆ। ਪੁਲਿਸ ਵਾਲੇ ਉਸ ਬੰਦੇ ਨੂੰ ਪਛਾਣ ਲੈਂਦੇ ਆ ਤੇ ਫਾਈਨਲੀ ਉਹਦਾ ਪਿੱਛਾ ਕਰਦੇ ਕਰਦੇ ਉਹਦੇ ਘਰ ਤੱਕ ਪਹੁੰਚ ਜਾਂਦੇ ਆ, ਜਿਹੜਾ ਕਿ ਹੁੰਦਾ ਫਰੀਦਾਬਾਦ ਦੇ ਵਿੱਚ। ਤੇ ਜਿਹੜਾ ਇਹ ਬੰਦਾ ਵਾ ਜਿਹਨੇ ਇਸ ਬੱਚੇ ਨੂੰ ਚੱਕਿਆ, ਉਹਦਾ ਨਾਮ ਹੁੰਦਾ ਮੰਗਲ ਕੁਮਾਰ। ਚਲੋ ਜੀ, ਇਹ ਬੱਚੇ ਨੂੰ ਉਹ ਬਚਾ ਲੈਂਦੇ ਆ, ਪਰ ਇੱਥੇ ਆ ਕੇ ਆਸੇ-ਪਾਸੇ ਦੇ ਗੁਆਂਢੀ ਇਕੱਠੇ ਹੋ ਜਾਂਦੇ ਆ ਤੇ ਪੁਲਿਸ ਵਾਲਿਆਂ ਨੂੰ ਕਹਿੰਦੇ ਆ ਕਿ ਇੱਕ ਹੋਰ ਬੱਚਾ ਇਹਦੇ ਕੋਲੇ ਰਹਿ ਰਿਹਾ ਵਾ। ਇੱਕ ਟਾਈਮ ਤੇ ਉਹ ਬੱਚਾ ਸੀ, ਹੁਣ ਉਹ ਵੱਡਾ ਹੋ ਚੁੱਕਿਆ, ਹੁਣ ਉਹਦੀ ਉਮਰ ਹੋ ਚੁੱਕੀ ਆ ਸਤਾਰਾਂ ਸਾਲ ਦੀ। ਤੇ ਜਿਹੜੇ ਆਸੇ-ਪਾਸੇ ਦੇ ਗੁਆਂਢੀ ਨੇ, ਉਹ ਪੁਲਿਸ ਵਾਲਿਆਂ ਨੂੰ ਕਹਿੰਦੇ ਆ ਕਿ ਇਹ ਬੱਚਾ ਵੀ ਇਸੇ ਤਰ੍ਹਾਂ ਹੀ ਇੱਕ ਦਿਨ ਮੰਗਲ ਕੁਮਾਰ ਆਪਣੇ ਨਾਲ ਚੱਕ ਕੇ ਲੈ ਕੇ ਆਇਆ, ਜੇ ਹੋ ਸਕੇ ਤਾਂ ਇਹਨੂੰ ਵੀ ਤੁਸੀਂ ਇਹਦੇ ਮਾਂ-ਬਾਪ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਮੰਗਲ ਕੁਮਾਰ ਉਲਟਾ ਕਹਿ ਰਿਹਾ ਵਾ, ਉਹ ਕਹਿੰਦਾ ਨਹੀਂ, ਇਹ ਤਾਂ ਮੇਰਾ ਮੁੰਡਾ। ਪਰ ਹੁਣ ਜਿਹੜੇ ਆਸੇ-ਪਾਸੇ ਗੁਆਂਢੀ ਨੇ, ਉਹ ਕਹਿੰਦੇ ਇਹਦੀ ਜਿਹੜੀ ਵਾਈਫ ਆ, ਉਹ ਇਹਨੂੰ ਬਹੁਤ ਸਾਲ ਪਹਿਲਾਂ ਛੱਡ ਕੇ ਜਾ ਚੁੱਕੀ ਆ ਤੇ ਇਹਦਾ ਆਪਣਾ ਕੋਈ ਵੀ ਬੱਚਾ ਨਹੀਂ ਹੈ। ਤਾਂ ਇਸ ਤੋਂ ਬਾਅਦ ਉਹ ਸਤਾਰਾਂ ਸਾਲ ਦੇ ਲੜਕੇ ਨੂੰ ਪੁਲਿਸ ਵਾਲਿਆਂ ਦੇ ਕੋਲੇ ਲੈ ਕੇ ਆਇਆ ਜਾਂਦਾ। ਜਦੋਂ ਪੁਲਿਸ ਵਾਲੇ ਉਹਨੂੰ ਦੇਖਦੇ ਆ ਤਾਂ ਉਹਦੇ ਚਿਹਰੇ ਦੇ ਉੱਪਰ ਤੇ ਉਹਦੇ ਹੱਥਾਂ ਦੇ ਉੱਪਰ ਦੋ ਸਪੈਸ਼ਲ ਮਾਰਕ ਨੇ, ਜਿਹੜੇ ਉਹਨੂੰ ਬਾਕੀ ਦੇ ਆਮ ਲੋਕਾਂ ਤੋਂ ਅੱਡ ਕਰਦੇ ਆ। ਪਹਿਲਾ, ਉਹਦੇ ਸੱਜੇ ਹੱਥ ਦੀ ਬਿਲਕੁਲ ਵਿਚਕਾਰ ਦੀ ਜਿਹੜੀ ਉਂਗਲ ਹੈਗੀ ਆ, ਉਹ ਕੱਟੀ ਹੋਈ ਆ, ਉਸ ਕਹਾਣੀ ਵਾਲੇ ਰਾਜੇ ਦੀ ਤਰ੍ਹਾਂ। ਦੂਸਰਾ, ਉਹਦੀ ਇੱਕ ਅੱਖ ਦੇ ਥੱਲੇ ਇੱਕ ਬਹੁਤ ਹੀ ਡੂੰਘਾ ਮਾਰਕ ਆ, ਜਿਵੇਂ ਕੋਈ ਬਹੁਤ ਵੱਡੀ ਚੋਟ ਉਹਦੇ ਕਿਸੇ ਟਾਈਮ ਲੱਗੀ ਹੋਵੇ। ਹੁਣ ਇਹ ਪੁਲਿਸ ਦੀ ਟੀਮ ਦੇ ਵਿੱਚ ਦੋ ਬੰਦੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦਾ ਕੰਮ ਹੀ ਹੁੰਦਾ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਲੱਭਣਾ, ਤੇ ਉਹਨਾਂ ਨੂੰ ਆਪਦਾ ਉਹ ਪੁਰਾਣਾ ਕੇਸ ਚੰਗੀ ਤਰ੍ਹਾਂ ਯਾਦ ਸੀ ਜਿਹਦੀ ਫਾਈਲ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਬੰਦ ਹੁੰਦੀ ਆ, ਤੇ ਉਹਨਾਂ ਨੂੰ ਇਹ ਵੀ ਯਾਦ ਸੀ ਕਿ ਉਹਦੇ ਵਿੱਚ ਇੱਕ ਗੁੰਮਸ਼ੁਦਾ ਬੱਚਾ ਹੁੰਦਾ ਜਿਹਦੇ ਬਾਰੇ ਪਰਿਵਾਰ ਵਾਲਿਆਂ ਨੇ ਦੱਸਿਆ ਸੀ ਕਿ ਉਹਦੀ ਇੱਕ ਉਂਗਲ ਕੱਟੀ ਹੋਈ ਆ ਤੇ ਅੱਖ ਦੇ ਥੱਲੇ ਉਹਦੇ ਨਿਸ਼ਾਨ ਆ। ਫੌਰਨ ਇਹ ਦੋਨੇ ਪੁਲਿਸ ਵਾਲੇ ਉਸੇ ਲਾਪਤਾ ਹੋਏ ਬੱਚੇ ਦੇ ਘਰ ਵਾਲਿਆਂ ਨੂੰ ਫੋਨ ਕਰਦੇ ਆ
वो कल खबर गई है तो मेरा बच्चा मिल गया, मेरे पास आ गया।
ਤੇ ਉਹਨਾਂ ਨੂੰ ਕਹਿੰਦੇ ਆ ਕਿ ਅਸੀਂ ਇੱਕ ਸਤਾਰਾਂ ਸਾਲ ਦਾ ਲੜਕਾ ਲੱਭਿਆ ਵਾ ਤੇ ਤੁਸੀਂ ਉਹਦੀ ਸ਼ਨਾਖਤ ਕਰਨ ਦੇ ਲਈ ਪਹੁੰਚੋ।
अभी ये जब खबर यहाँ से गई तो मैं कल शाम को बैठी, सुबह आ गई।
ਅਗਲੀ ਚੀਜ਼, ਜਿਹੜੀ ਉਮਰ ਉਹਨਾਂ ਦੇ ਉਸ ਗੁੰਮੇ ਹੋਏ ਬੱਚੇ ਦੀ ਹੋਣੀ ਚਾਹੀਦੀ ਆ, ਬਿਲਕੁਲ ਉਹੀ ਉਮਰ ਇਸ ਲੜਕੇ ਦੀ ਆ। ਪੂਰੇ ਦਸ ਸਾਲ ਹੋ ਚੁੱਕੇ। ਜਦੋਂ ਉਹ ਲੜਕਾ ਗੁੰਮਿਆ ਸੀ ਉਹਦੀ ਉਮਰ ਸੀਗੀ ਸੱਤ ਸਾਲ, ਉਹਦੀ ਉਮਰ ਹੁਣ ਹੋਣੀ ਚਾਹੀਦੀ ਸੀ ਸਤਾਰਾਂ, ਤੇ ਇਸ ਲੜਕੇ ਦੀ ਵੀ ਉਮਰ ਕਿੰਨੀ ਆ? ਸਤਾਰਾਂ ਸਾਲ। ਸਾਲ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਸਾਲ ਦੋ ਹਜ਼ਾਰ ਬਾਈ ਤੱਕ ਉਹ ਵਾਲਾ ਗੁੰਮੇ ਹੋਏ ਬੱਚੇ ਦਾ ਪਰਿਵਾਰ ਇੱਕ ਸੌ ਪੰਜਾਹ ਵਾਰ ਤੋਂ ਵੀ ਜ਼ਿਆਦਾ ਥਾਣਿਆਂ ਦੇ ਵਿੱਚ ਆ ਚੁੱਕਿਆ ਅਲੱਗ-ਅਲੱਗ ਟਾਈਮ ਦੇ ਉੱਪਰ। ਤਾਂ ਉਹਨਾਂ ਨੂੰ ਇਹ ਲੱਗਦਾ ਸ਼ਾਇਦ ਇੱਕ ਵਾਰੀ ਫੇਰ ਉਹਨਾਂ ਨੂੰ ਉਦਾਸੀ ਹੀ ਮਿਲੂਗੀ,
और मैंने तो मैं छोड़ दी थी।
ਉਹਨਾਂ ਦਾ ਆਪਣਾ ਬੱਚਾ ਉਹਨਾਂ ਨੂੰ ਨਹੀਂ ਮਿਲੂਗਾ। ਪਰ ਫਿਰ ਇੱਕ ਵਾਰੀ ਉਹ ਆਉਂਦੇ ਆ। ਇਸ ਵਾਰ ਗੱਲ ਕਿਉਂਕਿ ਵੈਸੇ ਵੀ ਥੋੜੀ ਡਿਫਰੈਂਟ ਆ, ਫਾਈਲ ਬੰਦ ਹੋਣ ਤੋਂ ਬਾਅਦ ਪੁਲਿਸ ਵਾਲਿਆਂ ਨੇ ਬੁਲਾਇਆ।
आपका बच्चा मिल गया है।
ਤਾਂ ਇਸ ਵਾਰ ਜਦੋਂ ਆ ਕੇ ਉਹ ਇਸ ਲੜਕੇ ਨੂੰ ਦੇਖਦੇ ਆ ਤਾਂ ਉਹਦੇ ਦੋਨੇ ਉਹੀ ਵਾਲੇ ਨਿਸ਼ਾਨ ਦੇਖਦੇ ਆ। ਦਸ ਸਾਲ ਪਹਿਲਾਂ ਗੁੰਮਿਆ ਹੋਇਆ ਉਹ ਸੱਤ ਸਾਲ ਦਾ ਬੱਚਾ ਹੁਣ ਸਤਾਰਾਂ ਸਾਲ ਦਾ ਗੱਭਰੂ ਹੋ ਚੁੱਕਿਆ, ਚਿਹਰੇ ਦੇ ਨੈਣ ਨਕਸ਼ ਕੁਛ ਹੱਦ ਤੱਕ ਬਦਲ ਚੁੱਕੇ ਆ, ਪਰ ਫਿਰ ਵੀ ਪਰਿਵਾਰ ਦੇ ਮੈਂਬਰ ਉਹਦੇ ਉਹਨਾਂ ਹੀ ਦੋਨੇ ਨਿਸ਼ਾਨਾਂ ਤੋਂ, ਕੱਟੀ ਹੋਈ ਉਂਗਲ ਤੇ ਅੱਖ ਦੇ ਥੱਲੇ ਵਾਲੇ ਨਿਸ਼ਾਨ ਤੋਂ ਉਹਨੂੰ ਪਛਾਣ ਲੈਂਦੇ ਆ। ਤੇ ਫਾਈਨਲੀ ਦਸਾਂ ਸਾਲਾਂ ਤੋਂ ਬਾਅਦ ਇਸ ਬੱਚੇ ਦਾ ਵਾਪਸ ਮਿਲਣ ਹੋ ਜਾਂਦਾ ਉਹਦੇ ਆਪਣੇ ਪਰਿਵਾਰ ਵਾਲਿਆਂ ਨਾਲ, ਉਹਦੇ ਆਪਣੇ ਮਾਤਾ ਪਿਤਾ ਦੇ ਨਾਲ, ਸਿਰਫ ਉਹਦੀ ਕੱਟੀ ਹੋਈ ਉਂਗਲੀ ਦੇ ਕਰਕੇ। ਤੁਹਾਨੂੰ ਕਿਵੇਂ ਲੱਗੂ ਕਿ ਜੇ ਕੋਈ ਤੁਹਾਡੇ ਘਰੇ ਅੱਜ ਆਵੇ ਤੇ ਤੁਹਾਨੂੰ ਆ ਕੇ ਕਵੇ ਕਿ ਵੀਹ ਸਾਲ ਪਹਿਲਾਂ ਤੁਸੀਂ ਮੇਰੇ ਘਰਦਿਆਂ ਤੋਂ ਜ਼ਮੀਨ ਖਰੀਦੀ ਸੀ, ਪਰ ਉਹਨਾਂ ਨੇ ਜਿਹੜੀ ਜ਼ਮੀਨ ਤੁਹਾਨੂੰ ਵੇਚੀ ਆ ਉਹ ਮੈਨੂੰ ਪੁੱਛ ਕੇ ਤਾਂ ਵੇਚੀ ਨਹੀਂ, ਤਾਂ ਇਸ ਕਰਕੇ ਹੁਣ ਤੁਸੀਂ ਮੇਰੇ ਨਾਲ ਨਵੇਂ ਸਿਰਿਓਂ ਹਿਸਾਬ ਕਿਤਾਬ ਕਰੋ। ਤੁਸੀਂ ਕਹੋਗੇ ਕਿ ਭਾਈ ਉਹ ਬਿਲਕੁਲ ਕਮਲੇ ਨੇ ਤੇ ਅਸੀਂ ਤਾਂ ਜੁੱਤੀ ਲਾਹ ਲਾਂਗੇ। ਪਰ ਨਹੀਂ, ਇਹ ਇੰਨਾ ਸੌਖਾ ਕੰਮ ਨਹੀਂ ਹੈਗਾ, ਕਿਉਂਕਿ ਜੇ ਤੁਹਾਨੂੰ ਲੱਗਦਾ ਕਿ ਇੰਨਾ ਹੀ ਸੌਖਾ ਕੰਮ ਹੈ ਤਾਂ ਤੁਸੀਂ ਪੁੱਛੋ ਬੈਂਗਲੌਰ ਦੇ ਉਸ ਫੈਮਿਲੀ ਨੂੰ ਜਿਨ੍ਹਾਂ ਦੇ ਨਾਲ ਹੁਣ ਤੋਂ ਸਿਰਫ ਕੁਝ ਦਿਨ ਪਹਿਲਾਂ ਬਿਲਕੁਲ ਇਹੀ ਚੀਜ਼ ਹੋਈ ਆ। ਬੈਂਗਲੌਰ ਦਾ ਇੱਕ ਸ਼ਹਿਰੀ ਏਰੀਆ ਵਾ, ਉੱਥੇ ਸਾਲ ਦੋ ਹਜ਼ਾਰ ਛੇ ਦੇ ਵਿੱਚ, ਹੁਣ ਤੋਂ ਤਕਰੀਬਨ ਉੱਨੀ ਸਾਲ ਪਹਿਲਾਂ, ਇੱਕ ਬੰਦੇ ਨੇ ਕਿਸੇ ਹੋਰ ਫੈਮਿਲੀ ਨੂੰ ਆਪਣੀ ਇੱਕ ਬਹੁਤ ਹੀ ਮਹਿੰਗੀ ਪ੍ਰਾਪਰਟੀ ਵੇਚੀ। ਪਰ ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਇਹ ਸੀ, ਮਹਿੰਗੇ ਵਿਆਹ। ਇੱਕ ਵਾਰੀ ਫੇਰ ਉਹਨਾਂ ਦੀ ਬੇਟੀ ਦਾ ਵਿਆਹ ਹੋਣਾ ਸੀ, ਖਰਚਾ ਇੰਨਾ ਕੁ ਜ਼ਿਆਦਾ ਸੀ, ਉਹਨਾਂ ਤੋਂ ਅਫੋਰਡ ਨਹੀਂ ਹੋਇਆ, ਜਿਹੜੀ ਇਹ ਪ੍ਰਾਪਰਟੀ ਆ ਉਸ ਪਰਿਵਾਰ ਨੂੰ ਵੇਚਤੀ। ਵੇਚਣ ਵਾਲੇ ਨੇ ਪੈਸੇ ਲੈ ਲਏ, ਆਪਣੀ ਬੇਟੀ ਦਾ ਵਿਆਹ ਕਰਤਾ, ਖਰੀਦਣ ਵਾਲਿਆਂ ਨੇ ਪ੍ਰਾਪਰਟੀ ਲੈ ਲਈ, ਹਰ ਕੋਈ ਆਪਣੇ ਘਰੇ ਚਲਿਆ ਗਿਆ, ਗੱਲ ਖਤਮ। ਹਮੇਸ਼ਾ ਲਈ ਨਹੀਂ, ਉੱਨੀ ਸਾਲ ਲਈ। ਉੱਨੀ ਸਾਲ ਤੋਂ ਬਾਅਦ ਹੁਣ ਤੋਂ ਸਿਰਫ ਇੱਕ ਹਫ਼ਤਾ ਪਹਿਲਾਂ ਉਹੀ ਬੇਟੀ ਜਿਹਦੇ ਵਿਆਹ ਦੇ ਕਰਕੇ ਉਹਦੇ ਪਿਤਾ ਨੇ ਪ੍ਰਾਪਰਟੀ ਨੂੰ ਵੇਚਿਆ, ਜਿਹੜੇ ਲੋਕਾਂ ਨੇ ਇਹਨੂੰ ਖਰੀਦਿਆ ਸੀਗਾ ਉਹਨਾਂ ਦੇ ਘਰੇ ਪਹੁੰਚਦੀ ਆ ਤੇ ਇਹ ਕਲੇਮ ਕਰਦੀ ਆ ਕਿ ਮੇਰੇ ਪਿਤਾ ਨੇ ਜਦੋਂ ਇਹ ਪ੍ਰਾਪਰਟੀ ਵੇਚੀ ਤਾਂ ਮੈਨੂੰ ਪੁੱਛਿਆ ਹੀ ਨਹੀਂ ਤੇ ਮੈਂ ਇਹਦੀ ਵਾਰਸ ਹੈਗੀ ਆ, ਤਾਂ ਹੁਣ ਤੁਹਾਨੂੰ ਮੇਰੇ ਨਾਲ ਦੁਬਾਰਾ ਤੋਂ ਗੱਲਬਾਤ ਕਰਨੀ ਪਊਗੀ, ਤੁਹਾਨੂੰ ਮੈਨੂੰ ਕੁਛ ਨਾ ਕੁਛ ਅਮਾਉਂਟ ਇਹਦੇ ਵਿੱਚੋਂ ਦੇਣੀ ਪੈਣੀ ਆ, ਜੇ ਤੁਸੀਂ ਨਹੀਂ ਦਿੰਦੇ ਤਾਂ ਮੈਂ ਕੋਰਟ ਦੇ ਵਿੱਚ ਤੁਹਾਡੇ ਅਗੇਂਸਟ ਜਾਊਂਗੀ। ਹੁਣ ਇੰਨੀ ਗੱਲ ਸੁਣ ਕੇ ਇਹ ਵਿਚਾਰੇ ਭਮੱਤਰ ਜਾਂਦੇ ਆ। ਅੱਛਾ, ਗੱਲ ਇੱਥੇ ਨਹੀਂ ਰੁਕਦੀ। ਇਸ ਤੋਂ ਬਾਅਦ ਪ੍ਰਾਪਰਟੀ ਨੂੰ ਵੇਚਣ ਵਾਲੇ ਉਸੇ ਇਨਸਾਨ ਦਾ ਬੇਟਾ ਵੀ ਆ ਜਾਂਦਾ, ਮਤਲਬ ਹੁਣ ਭੈਣ ਭਾਈ ਦੋਨੇ ਹੀ ਆ ਜਾਂਦੇ ਆ ਤੇ ਆ ਕੇ ਇਸ ਪਰਿਵਾਰ ਨੂੰ ਕੋਰਟ ਦੇ ਵਿੱਚ ਜਾਣ ਦਾ ਤੇ ਇਹਨਾਂ ਨੂੰ ਸਾਲਾਂ ਤੱਕ ਇਹਨਾਂ ਕੇਸਾਂ ਦੇ ਵਿੱਚ ਲਮਕਾਉਣ ਦੀ ਧਮਕੀ ਦੇ ਦਿੰਦੇ ਆ। ਅੱਕੇ ਹੋਏ ਤੇ ਪਰੇਸ਼ਾਨ ਹੋਏ ਤੇ ਡਰੇ ਹੋਏ ਇਸ ਫੈਮਿਲੀ ਵਾਲੇ ਆਪਣੀ ਪੂਰੀ ਦੀ ਪੂਰੀ ਜਿਹੜੀ ਇਹ ਦੁੱਖ ਭਰੀ ਕਹਾਣੀ ਹੈਗੀ ਆ, ਜਿਵੇਂ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ, ਉਹਨੂੰ ਇੰਟਰਨੈਟ ਦੇ ਉੱਪਰ ਸ਼ੇਅਰ ਕਰਦੇ ਆ ਰੈਡਿਟ ਦੇ ਉੱਪਰ। ਕੁਛ ਹੀ ਘੰਟਿਆਂ ਦੇ ਵਿੱਚ ਇਹ ਸਟੋਰੀ ਪੂਰੇ ਇੰਡੀਆ ਦੇ ਵਿੱਚ ਵਾਇਰਲ ਹੋ ਜਾਂਦੀ ਆ। ਬਹੁਤ ਸਾਰੇ ਵਕੀਲ ਵੀ ਆਉਂਦੇ ਆ ਜਿਹੜੇ ਇਸ ਫੈਮਿਲੀ ਨੂੰ, ਜਿਨ੍ਹਾਂ ਨੇ ਇਹ ਪ੍ਰਾਪਰਟੀ ਲਈ ਸੀ, ਉਹਨਾਂ ਨੂੰ ਕਹਿੰਦੇ ਆ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ, ਕਾਨੂੰਨ ਤੁਹਾਡੇ ਨਾਲ ਆ, ਜੇ ਤੁਹਾਡੇ ਕੋਲ ਡਾਕੂਮੈਂਟ ਹੈਗੇ ਆ ਤਾਂ।
ਪਰ ਆਪਾਂ ਨੂੰ ਪਤਾ ਵਾ ਇੰਡੀਆ ਦੇ ਵਿੱਚ ਚੀਜ਼ਾਂ ਉਨੀਆਂ ਸੌਖੀਆਂ ਨਹੀਂ ਹੁੰਦੀਆਂ ਤੇ ਹਰ ਚੀਜ਼ ਉਸ ਤਰ੍ਹਾਂ ਨਹੀਂ ਚੱਲਦੀ ਜਿਵੇਂ ਅਸਲ 'ਚ ਉਹਨੂੰ ਚੱਲਣਾ ਚਾਹੀਦਾ ਵਾ, ਕਿਉਂਕਿ ਜੇ ਆਪਾਂ history ਦੇਖੀਏ, ਇਹੋ ਜਿਹੇ ਕੁਝ ਕੇਸਸ ਆਏ ਆ ਜਿਹਦੇ ਵਿੱਚ ਬਿਲਕੁਲ ਇਸੇ ਤਰ੍ਹਾਂ ਹੀ ਜਿਹੜੇ ਲੋਕਾਂ ਨੇ ਪ੍ਰਾਪਰਟੀ ਵੇਚੀ, ਬਹੁਤ ਸਾਲਾਂ ਤੋਂ ਬਾਅਦ ਉਹਨਾਂ ਦਾ ਕੋਈ ਨਾ ਕੋਈ ਬੱਚਾ ਸਾਹਮਣੇ ਆਇਆ ਤੇ ਉਹਨੇ ਪ੍ਰਾਪਰਟੀ ਖਰੀਦਣ ਵਾਲਿਆਂ ਨੂੰ ਬਲੈਕਮੇਲ ਕੀਤਾ। ਬਲੈਕਮੇਲ ਉਹ ਕਰ ਨਹੀਂ ਸਕਦੇ, ਪਰ ਫਿਰ ਵੀ ਇੱਕ ਡਰ ਹੁੰਦਾ ਵਾ ਲੰਬੇ ਜ਼ਿਆਦਾ ਖਿੱਚੇ ਜਾਣਾ ਕੋਰਟ ਕੇਸਾਂ ਦੇ ਵਿੱਚ, ਤੇ ਜਿਹੜਾ ਇੱਕ ਆਮ ਇਨਸਾਨ ਆ, ਨੌਕਰੀ ਪੇਸ਼ਾ, ਜਿਹਦੇ ਕੋਲ ਇੰਨਾ ਟਾਈਮ ਨਹੀਂ ਹੈ, ਉਹ ਹਮੇਸ਼ਾ ਇਹਨਾਂ ਚੀਜ਼ਾਂ ਤੋਂ ਡਰਦਾ ਵਾ ਤੇ ਬਹੁਤ ਵਾਰੀ ਇਹੋ ਜਿਹੇ ਕੇਸਾਂ ਦੇ ਵਿੱਚ ਕੋਰਟ ਤੋਂ ਬਾਹਰ ਸੈਟਲਮੈਂਟ ਕੀਤੀ ਗਈ ਆ। ਇਸ ਕੇਸ ਦੇ ਵਿੱਚ ਵੀ ਹੁਣ ਦੋਨੇ ਹੀ ਭੈਣ ਭਾਈ ਇਸ ਪਰਿਵਾਰ ਨੂੰ ਇਸ ਚੀਜ਼ ਦੇ ਲਈ ਫੋਰਸ ਕਰ ਰਹੇ ਆ ਕਿ ਤੁਸੀਂ ਕੋਰਟ ਤੋਂ ਬਾਹਰ ਸਾਡੇ ਨਾਲ ਸੈਟਲਮੈਂਟ ਕਰੋ, ਕਿਉਂਕਿ ਇੱਕ ਤਾਂ ਹੈ ਸ਼ਹਿਰ ਬੈਂਗਲੁਰੂ, ਸ਼ਹਿਰ ਦੀ ਪ੍ਰਾਪਰਟੀ ਆ, ਤਾਂ ਤੁਸੀਂ ਦੇਖ ਲਓ ਉਹਦੀ ਅਮਾਉਂਟ ਕਿੰਨੀ ਜ਼ਿਆਦਾ ਹੋਊਗੀ। ਹੁਣ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਵਾ, ਇਹ ਸਿਰਫ ਹੁਣ ਭਵਿੱਖ ਦੀ ਗੋਦ ਦੇ ਵਿੱਚ ਆ। ਕੀ ਇਹਦੇ ਵਿੱਚ ਇੱਕ ਵਾਰੀ ਫਿਰ ਕੋਰਟ ਤੋਂ ਬਾਹਰ ਸੈਟਲਮੈਂਟ ਹੋਣ ਲਈ ਉਹਨਾਂ ਨੂੰ ਮਜਬੂਰ ਹੋਣਾ ਪੈਂਦਾ, ਜਾਂ ਫਿਰ ਕਾਨੂੰਨ ਇੱਥੇ ਜਿਹੜੇ ਬਾਇਰ ਨੇ, ਜਿਨ੍ਹਾਂ ਨੇ ਬਹੁਤ ਇਮਾਨਦਾਰੀ ਤੇ ਪੂਰੇ ਕਾਨੂੰਨ ਨੂੰ ਮੰਨ ਕੇ ਪ੍ਰਾਪਰਟੀ ਬਾਏ ਕੀਤੀ, ਪੈਸੇ ਦਿੱਤੇ, ਉਹਨਾਂ ਨੂੰ ਬਚਾਊਗਾ? ਕੱਲ੍ਹ ਇੱਕ ਵੀਡੀਓ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਇੱਕ ਕੇਸ ਦਾ ਜ਼ਿਕਰ ਕੀਤਾ ਸੀ, ਜਦੋਂ ਇੱਕ ਬਿਲਕੁਲ ਨੌਜਵਾਨ ਵਿਆਹੁਤਾ ਔਰਤ ਨੂੰ ਜਾਂ ਕਹਿ ਲਓ ਲੜਕੀ ਨੂੰ ਆਤਮ ਹੱਤਿਆ ਕਰਨੀ ਪਈ ਦਾਜ ਦੇ ਕਰਕੇ, ਕਿਉਂਕਿ ਉਹਦੇ ਸਹੁਰੇ ਉਹਨੂੰ ਦਾਜ ਦੇ ਲਈ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ, ਹਾਲਾਂਕਿ ਉਹਨਾਂ ਨੇ ਵੋਲਵੋ ਕਾਰ ਤੇ ਅੱਠ ਸੌ ਗ੍ਰਾਮ ਸੋਨਾ ਵੀ ਦਿੱਤਾ ਸੀ। ਹੁਣ ਇੱਕ ਹੋਰ ਕੇਸ ਸਾਹਮਣੇ ਆ ਰਿਹਾ ਵਾ, ਉਸ ਤੋਂ ਵੀ ਕਿਤੇ ਹੀ ਜ਼ਿਆਦਾ ਵੱਡਾ। ਤੇਈ ਸਾਲ ਦੀ ਵੈਸ਼ਨਵੀ ਹਾਗਾਵਾਨੇ, ਪੁਣੇ ਦੀ ਰਹਿਣ ਵਾਲੀ, ਕੁਝ ਦਿਨ ਪਹਿਲਾਂ ਉਹਦਾ ਵੀ ਵਿਆਹ ਹੁੰਦਾ। ਮਹਾਰਾਸ਼ਟਰ ਦੇ ਵਿੱਚ ਇਸ ਟਾਈਮ ਐਨ ਸੀ ਪੀ ਦੀ ਸਰਕਾਰ ਆ ਤੇ ਜਿਹੜੇ ਉੱਥੋਂ ਦੇ ਡਿਪਟੀ ਸੀ ਐਮ ਨੇ ਅਜੀਤ ਪਵਾਰ, ਉਹਨਾਂ ਦੀ ਪਾਰਟੀ ਦਾ ਇੱਕ ਬਹੁਤ ਹੀ ਵੱਡਾ ਲੀਡਰ ਆ ਉਹਦੇ ਲੜਕੇ ਦੇ ਨਾਲ। ਤਾਂ ਹੁਣ ਤੁਸੀਂ ਸਮਝ ਲਓ ਕਿ ਕਿੰਨੇ ਕੁ ਅਸਰ ਰਸੂਖ ਵਾਲੇ ਸਹੁਰਾ ਪਰਿਵਾਰ ਵਾਲੇ ਹੋਣਗੇ। ਵੈਸ਼ਨਵੀ ਦੇ ਘਰ ਦੇ ਦਾਜ ਦੇ ਵਿੱਚ ਫੋਰਚੂਨਰ ਕਾਰ ਵੀ ਦਿੰਦੇ ਆ, ਬਹੁਤ ਸਾਰਾ ਸੋਨਾ ਵੀ ਦਿੰਦੇ ਆ ਤੇ ਬਹੁਤ ਸਾਰਾ ਕੈਸ਼ ਵੀ ਦਿੰਦੇ ਆ, ਪਰ ਇਸ ਦੇ ਬਾਵਜੂਦ ਲਗਾਤਾਰ ਉਹਨੂੰ ਹੋਰ ਦਾਜ ਲਿਆਉਣ ਦੇ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਤੇ ਫਾਈਨਲੀ ਵੈਸ਼ਨਵੀ ਆਪਣੇ ਵਿਆਹ ਤੋਂ ਸਿਰਫ ਦੋ ਕੁ ਹਫ਼ਤੇ ਤੋਂ ਬਾਅਦ ਹੀ ਆਤਮ ਹੱਤਿਆ ਕਰ ਲੈਂਦੀ ਆ। ਪਰ ਇਹ ਕੇਸ ਜਦੋਂ ਹੀ ਵੈਸ਼ਨਵੀ ਦੀ ਮੌਤ ਹੁੰਦੀ ਆ, ਇੱਕ ਤਾਂ ਬਹੁਤ ਹੀ ਜ਼ਿਆਦਾ ਪੋਲੀਟੀਕਲ ਹੋ ਜਾਂਦਾ, ਨਾਲ ਦੀ ਨਾਲ ਹੀ ਪੂਰੇ ਮਹਾਰਾਸ਼ਟਰ ਦੇ ਵਿੱਚ ਹਾਈਲਾਈਟ ਹੋ ਜਾਂਦਾ, ਵਾਇਰਲ ਹੋ ਜਾਂਦਾ। ਤੇ ਇਸ ਤੋਂ ਬਾਅਦ ਪੂਰੇ ਮਹਾਰਾਸ਼ਟਰ ਦੇ ਵਿੱਚ ਜਿਹੜੀ ਉਹਨਾਂ ਦੀ ਮਰਾਠਾ ਕਮਿਊਨਿਟੀ ਆ, ਜਿਵੇਂ ਹਰਿਆਣਾ ਦੇ ਵਿੱਚ ਖਾਪ ਪੰਚਾਇਤਾਂ ਹੁੰਦੀਆਂ ਨੇ, ਉਸੇ ਤਰ੍ਹਾਂ ਹੀ ਮਰਾਠਾ ਕਮਿਊਨਿਟੀ ਦੀਆਂ ਅਲੱਗ-ਅਲੱਗ ਥਾਵਾਂ ਦੇ ਉੱਪਰ ਪੂਰੇ ਮਹਾਰਾਸ਼ਟਰ 'ਚ ਮੀਟਿੰਗਸ ਹੋਣੀਆਂ ਸ਼ੁਰੂ ਹੁੰਦੀਆਂ ਤੇ ਇੱਥੇ ਇਹ ਚੀਜ਼ ਬੋਲੀ ਜਾਂਦੀ ਆ ਕਿ ਹੁਣ ਬਹੁਤ ਜ਼ਿਆਦਾ ਹੋ ਚੁੱਕਿਆ, ਕਿਉਂਕਿ ਮਹਾਰਾਸ਼ਟਰ ਦੇ ਵਿੱਚ ਬਹੁਤ ਹੀ ਜ਼ਿਆਦਾ ਮਹਿੰਗੇ ਵਿਆਹ ਕਰਨੇ, ਵਿਆਹਾਂ ਦੇ ਉੱਪਰ ਕਰੋੜਾਂ ਰੁਪਈਆ ਲਾ ਦੇਣਾ ਇੱਕ ਬਹੁਤ ਆਮ ਜਿਹੀ ਗੱਲ ਹੁਣ ਬਣ ਚੁੱਕੀ ਆ ਤੇ ਨਾਲ ਦੀ ਨਾਲ ਹੀ ਜਿਹੜੀ ਦਹੇਜ ਦੀ ਅਮਾਉਂਟ ਆ ਉਹ ਲਗਾਤਾਰ ਵੱਧ ਰਹੀ ਆ। ਤਾਂ ਹੁਣ ਜਿਹੜੇ ਡਿਸੀਜਨ ਮਰਾਠਾ ਕਮਿਊਨਿਟੀਜ਼ ਦੀਆਂ ਇਹਨਾਂ ਮੀਟਿੰਗਸ ਦੇ ਵਿੱਚ ਲਏ ਗਏ ਵੈਸ਼ਨਵੀ ਦੀ ਮੌਤ ਤੋਂ ਬਾਅਦ, ਉਹ ਇਹ ਨੇ ਕਿ ਪਹਿਲੀ ਚੀਜ਼, ਕੋਈ ਵੀ ਵਿਆਹ ਹੁਣ ਇਸ ਤਰ੍ਹਾਂ ਦਾ ਨਹੀਂ ਹੋਊਗਾ ਜਿਹਦੇ 'ਚ ਬਹੁਤ ਜ਼ਿਆਦਾ ਪੈਸਾ ਖਰਚਿਆ ਜਾਵੇ। ਦੂਸਰੀ ਚੀਜ਼ ਆ, ਕੋਈ ਵੀ ਪਰਿਵਾਰ ਦਹੇਜ ਨਹੀਂ ਲੈ ਸਕਦਾ। ਅਗਲੀ ਚੀਜ਼ ਆ, ਕਿਸੇ ਵੀ ਵਿਆਹ ਦੇ ਵਿੱਚ ਜਾਣ ਵਾਲੇ ਜਿਹੜੇ ਮਹਿਮਾਨ ਆ, ਉਹਨਾਂ ਦੀ ਜਿਹੜੀ ਗਿਣਤੀ ਆ ਉਹ ਬਹੁਤ ਹੀ ਜ਼ਿਆਦਾ ਲਿਮਿਟਿਡ ਰਹੂਗੀ ਤੇ ਕੋਈ ਵੀ ਇਨਸਾਨ ਜਿਹੜਾ ਇਹਨਾਂ ਗੱਲਾਂ ਨੂੰ ਨਹੀਂ ਮੰਨੂਗਾ, ਉਹਨੂੰ ਪੂਰੀ ਕਮਿਊਨਿਟੀ ਤੋਂ ਅਲੱਗ ਕਰ ਦਿੱਤਾ ਜਾਊਗਾ ਤੇ ਪੂਰੀ ਦੀ ਪੂਰੀ ਕਮਿਊਨਿਟੀ, ਪੂਰਾ ਸਮਾਜ ਕਿਸੇ ਵੀ ਤਰ੍ਹਾਂ ਦੇ ਨਾਲ ਉਸ ਪਰਿਵਾਰ ਦੇ ਨਾਲ ਕੋਈ ਵੀ ਰਿਲੇਸ਼ਨ ਆਪਣਾ ਨਹੀਂ ਰੱਖੂਗਾ। ਹੁਣ ਜਿਹੜੀ ਇਹ ਚੀਜ਼ ਹੋਈ ਆ, ਇਹਨੂੰ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਪਰ ਸਪੋਰਟ ਮਿਲ ਰਹੀ ਆ, ਸਿਰਫ ਮਰਾਠਿਆਂ ਤੋਂ ਨਹੀਂ, ਸਿਰਫ ਮਹਾਰਾਸ਼ਟਰ ਤੋਂ ਨਹੀਂ, ਬਲਕਿ ਗੁਜਰਾਤ ਤੋਂ ਵੀ, ਅਲੱਗ-ਅਲੱਗ ਕਮਿਊਨਿਟੀਜ਼ ਤੋਂ ਵੀ। ਉਹਦੇ ਵਿੱਚ ਮਾਰਵਾੜੀਜ਼ ਵੀ ਆਉਂਦੇ ਆ, ਕੁੰਭਾਰ ਵੀ ਆਉਂਦੇ ਆ। ਤਾਂ ਇਸ ਪੂਰੇ ਦੇ ਪੂਰੇ ਰੀਜਨ ਦੇ ਵਿੱਚ ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ ਇੱਕ ਬਹੁਤ ਹੀ ਜ਼ਿਆਦਾ ਗੁੱਸਾ ਦੇਖਣ ਨੂੰ ਮਿਲ ਰਿਹਾ ਤੇ ਉਮੀਦ ਆ ਕਿ ਜਿਹੜੇ ਅੱਗੇ ਹੁਣ ਵਿਆਹ ਹੋਣਗੇ, ਉਹਨਾਂ ਦੇ ਵਿੱਚ ਜਿਹੜੇ ਦਾਜ ਲਏ ਜਾਂਦੇ ਆ ਜਾਂ ਬਹੁਤ ਜ਼ਿਆਦਾ ਖਰਚ ਕੀਤਾ ਜਾਂਦਾ, ਉਹਨਾਂ ਦੇ ਉੱਪਰ ਠੱਲ ਪਊਗੀ। ਪਰ ਇਹ ਸਾਰਾ ਕੁਝ ਹੋਇਆ ਵੈਸ਼ਨਵੀ ਦੀ ਮੌਤ ਤੋਂ ਬਾਅਦ। ਤੇ ਅੱਜ ਦੇ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ, ਇੰਨੀਆਂ ਖਬਰਾਂ ਸੀਗੀਆਂ ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਮੇਰਾ ਇਹ ਵੀਡੀਓ ਪਸੰਦ ਆਇਆ ਹੋਊਗਾ। ਕੁਝ ਖਬਰਾਂ ਨੇ ਤੁਹਾਨੂੰ ਹਸਾਇਆ ਹੋਊ, ਕੁਝ ਖਬਰਾਂ ਨੇ ਤੁਹਾਨੂੰ ਉਦਾਸ ਕੀਤਾ ਹੋਊ ਤੇ ਕੁਝ ਖਬਰਾਂ ਨੇ ਤੁਹਾਨੂੰ ਥੋੜੀ ਬਹੁਤ ਕੋਈ ਵੀ ਨਵੀਂ ਜਾਣਕਾਰੀ ਦਿੱਤੀ ਹੋਊਗੀ। ਤੇ ਇਹ ਵੀਡੀਓ ਇੱਥੇ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।